ਸਤਿ ਸ਼੍ਰੀ ਅਕਾਲ, ਸਲਾਮ ਅਰਜ਼ ਹੈ Tiwana Radio ਪ੍ਰੋਗਰਾਮ ਨਾਲ ਜੁੜੇ ਸਾਰੇ ਸਤਿਕਾਰ ਸੱਜਣਾਂ ਨੂੰ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਪਟਿਆਲਾ ਤੋਂ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ। ਡਾਕਟਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡੇ ਰਾਹੀਂ ਸੁਣਨ ਵਾਲੇ ਸਾਰਿਆਂ ਨੂੰ ਹੀ ਨਿੱਘੀ ਫਤਿਹ।
ਜੀ ਫਤਿਹ। ਤੇ ਡਾਕਟਰ ਸਾਹਿਬ ਦੋ ਤਿੰਨ ਇਸ਼ੂਜ਼ ਤੇ ਗੱਲਬਾਤ ਕਰਨੀ ਹੈ। ਇੱਕ ਤੇ ਕੰਗਨਾ ਰਣੌਤ ਦਾ ਜਿਹੜਾ ਪੁਲਿਸ ਮੁਲਾਜ਼ਮ ਕੁਲਵਿੰਦਰ ਕੌਰ ਨਾਲ ਡਿਸਪਿਊਟ ਹੋਇਆ, ਇਹਦੇ ਕੀ ਨਤੀਜੇ ਇੱਕ ਹਿਊਮਨ ਬਿਹੇਵੀਅਰ ਦਾ ਵੀ ਕਾਰਨ ਹੈ ਜਾਂ ਕੀ ਕਾਰਨ ਨੇ? ਦੋਨਾਂ ਹੀ ਧਿਰਾਂ ਵੱਲੋਂ ਜੋ ਤੈਸ਼ ਦਿਖਾਈ ਗਈ, ਪਰ ਉਸ ਨੂੰ ਲੈ ਕੇ ਸਾਰਾ ਪੰਜਾਬ ਜੇ ਦੂਸਰੇ ਪਾਸੇ ਕੰਗਣਾ ਦੇ ਖੇਮੇ ਦੇ ਕੋਈ ਗਾਣੇ ਬਣਾ ਰਿਹਾ, ਕੋਈ ਪੰਜ ਲੱਖ ਇਨਾਮ ਦੇ ਰਿਹਾ, ਇਹਦੇ ਨਾਲ ਕਿਤੇ ਨਾ ਕਿਤੇ ਵੰਡਿਆ ਜਾ ਰਿਹਾ, ਤੇ ਇਹ ਕਿਵੇਂ ਵੇਖਦੇ ਹੋ ਇਸ ਸਿਲਸਿਲੇ ਨੂੰ?
ਹਾਂ ਭਾਜੀ ਦੇਖੋ, ਮੇਰਾ ਖਿਆਲ ਹੈ ਇੱਕ ਸਿੱਕੇ ਦੇ ਦੋ ਪਹਿਲੂਆਂ ਨੂੰ ਜੇ ਆਪਾਂ ਲੈਣਾ ਚਾਹੀਏ ਤਾਂ ਉਹ ਦੋ, ਪਹਿਲੀ ਗੱਲ ਸਪਸ਼ਟ ਕਰਦੀ ਹੈ ਕਿ ਵਾਇਲੈਂਸ ਕੋਈ ਕਿਸੇ ਵੀ ਚੀਜ਼ ਦਾ ਜਵਾਬ ਹੁੰਦਾ ਨਹੀਂ ਹੈ, ਕੋਈ ਮਰਜ਼ੀ ਚੀਜ਼ ਹੋਈ ਹੋਵੇ ਦੁਨੀਆ ਭਰ ਵਿੱਚ। ਵਾਇਲੈਂਸ ਸਿਰਫ ਉਦੋਂ ਹੀ ਕਿਸੇ ਥਾਂ ਤੇ ਜਾਇਜ਼ ਠਹਿਰਾਈ ਜਾ ਸਕਦੀ ਹੈ ਜਦੋਂ ਜ਼ੁਲਮ ਦਾ ਸਿਰਾ ਆ ਜਾਵੇ। ਜਿਵੇਂ ਆਪਾਂ ਸ਼ਬਦ ਵੀ ਸੁਣਦੇ ਹਾਂ, ਚੂੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ਼ਮਸ਼ੀਰ।
ਸ਼ਮਸ਼ੀਰ ਦਸਤ। ਹੂੰ
ਤਾਂ ਉਹੀ ਜਦੋਂ ਕੋਈ ਸਿਖਰ ਹੀ ਆ ਜਾਵੇ ਫੇਰ ਤਾਂ ਕੀੜੀ ਵੀ ਮਰਨ ਤੋਂ ਪਹਿਲਾਂ ਨੂੰ ਦਿਖਦਾ ਵੀ ਲੜ ਹੀ ਲਈਏ।
ਹੂੰ
ਕੰਗਨਾ ਰਣੌਤ ਜੀ ਦਾ, ਮੈਂ ਜੀ ਵਰਤ ਰਹੀ ਹਾਂ ਜੀ, ਮੈਂਬਰ ਪਾਰਲੀਮੈਂਟ ਨੇ ਉਸ
ਨਹੀਂ, ਕੁਦਰਤੀ ਆ, ਪਾਰਲੀਮਾਨੀ ਲੈਂਗੁਏਜ ਵਰਤਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ।
ਬਿਲਕੁਲ।
ਬਿਲਕੁਲ।
ਤੇ ਉਹ ਕਾਰਨ ਇਹ ਕਿ ਉਹਨਾਂ ਦੀ, ਖਿਮਾ ਕਰਿਓ, ਆਪਣੇ ਜ਼ਬਾਨ ਤੇ ਕੋਈ ਬਹੁਤਾ ਉਹਨਾਂ ਤੇ ਕੰਟਰੋਲ ਨਹੀਂ ਹੈ।
ਹੂੰ ਹੂੰ
ਆਮ ਤੌਰ ਤੇ ਅਸੀਂ ਸਿਆਣੇ ਬੰਦੇ ਉਹੀ ਗਿਣਦੇ ਹਾਂ ਜਿਹੜਾ ਤੋਲ ਕੇ ਸ਼ਬਦ ਬੋਲਦੇ ਹੋਣ ਕਿ ਮੈਂ ਕਿਸੇ ਦਾ ਹਿਰਦਾ ਨਾ ਵਲੂੰਧਰਾਂ।
ਬਿਲਕੁਲ ਬਿਲਕੁਲ।
ਅਸੀਂ ਜਿਸ ਤਰੀਕੇ ਉਹਨਾਂ ਦੀ ਸ਼ਬਦਾਵਲੀ ਸੁਣਦੇ ਆ ਰਹੇ ਹਾਂ ਉਹ ਕੋਈ ਯਾਨੀ ਵਧੀਆ ਨਹੀਂ ਕਹੀ ਜਾ ਸਕਦੀ। ਉਹਦੇ ਵਿੱਚ ਜਿਸ ਤਰ੍ਹਾਂ ਦੇ ਸ਼ਬਦ ਪਹਿਲਾਂ ਬੋਲੇ ਗਏ ਕਿ ਸੌ ਸੌ ਰੁਪਏ ਤੇ ਬੈਠੀਆਂ ਹੋਣਾ, ਉਦੋਂ ਤੁਸੀਂ ਜੇ ਆਪਾਂ ਉਸ ਸਮੇਂ ਨੂੰ ਥੋੜਾ ਜਿਹਾ ਇੱਕ ਸਕਿੰਟ ਮੈਂ ਤੁਹਾਡਾ ਲੈਣਾ ਚਾਹੁੰਦੀ ਹਾਂ ਕਿ ਉਹ ਸਮਾਂ ਸੀ ਜਦੋਂ ਇੱਕ ਸ਼ਾਂਤਮਈ ਅਸੀਂ ਵਿਰੋਧ ਇੱਥੋਂ ਦਿਖਾਇਆ ਗਿਆ ਸੀ।
ਹੂੰ ਹੂੰ
ਉਹਦੇ ਵਿੱਚ ਕੋਈ ਹਿੰਦੂ, ਸਿੱਖ, ਮੁਸਲਮਾਨ, ਈਸਾਈ ਨਹੀਂ ਸੀ, ਇੱਕ ਸਮੁੱਚੇ ਪੰਜਾਬੀ, ਤੇ ਉਹ ਵੀ ਹਰ ਵਰਗ ਦੇ ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਪੇਸ਼ਿਆਂ ਚੋਂ, ਜਾਤ ਪਾਤ ਸਭ ਛੱਡ ਕੇ ਇੱਕ ਲੋਕ ਇਕੱਠੇ ਸਨ, ਉਹ ਵੀ ਪੂਰੇ ਭਾਰਤ ਦੇ, ਕਿ ਭਾਈ ਇਹ ਜ਼ੁਲਮ ਜੇ ਤੇ ਇਹਨਾਂ ਲਈ ਅਸੀਂ ਇਸ ਜ਼ੁਲਮ ਦੇ ਵਿਰੁੱਧ ਆਵਾਜ਼ ਚੁੱਕੀ। ਉਹਦੇ ਵਿੱਚ ਇੱਕ ਟਾਰਗੇਟ ਸਪੈਸੀਫਿਕਲੀ ਕਰਕੇ ਕਿ ਇਹ ਔਰਤਾਂ ਸੌ ਸੌ ਰੁਪਏ ਚ ਆਣੀਆਂ ਦੇ ਵਿੱਚ ਜੇ ਕਿਸੇ ਦੀ ਮਾਂ ਨੂੰ, ਯਾਨੀ ਤੁਹਾਡੀ ਮੇਰੀ ਕਿਸੇ ਏ ਬੀ ਸੀ ਡੀ, ਖਿਮਾ ਕਰਿਓ, ਕਿਸੇ ਦੀ ਵੀ ਮਾਂ ਲਈ ਇਹੋ ਜਿਹੀ ਸ਼ਬਦਾਵਲੀ ਵਰਤੀ ਹੋਣੀ ਬਹੁਤ ਜ਼ਿਆਦਾ ਸੱਟ ਮਾਰਦੀ ਜੇ।
ਜੀ।
ਦੂਸਰੀ ਗੱਲ, ਕਿ ਜੇ ਆਪਾਂ, ਕਿਉਂਕਿ ਮੈਂ ਉਸ ਥਾਂ ਤੇ ਨਹੀਂ ਸੀ, ਇਹ ਕਲੇਮ ਕਰਾਂ ਕਿ ਆਹ ਠੀਕ ਜਾਂ ਉਹ ਠੀਕ, ਕੋਈ ਵੀ ਦੋਨਾਂ ਵਿੱਚੋਂ ਜੇ ਇਹ ਚੀਜ਼ ਕੋਈ ਟ੍ਰਿਗਰ ਜਿਹਨੂੰ ਅਸੀਂ ਕਹਿੰਦੇ ਹਾਂ ਹੋਇਆ ਹੋਏਗਾ, ਉਹਦੀ ਜੇ ਰਿਟੈਲੀਏਸ਼ਨ ਤੋਂ ਬਾਅਦ ਹੁਣ ਦੋਨਾਂ ਦਾ ਜ਼ਰਾ ਬਿਹੇਵੀਅਰ ਆਪਾਂ ਦੇਖ ਲਈਏ ਕਿ ਇੱਕ ਆਪਣਾ ਉਹ ਨੌਕਰੀ ਦਾਅ ਤੇ ਲਾ ਕੇ ਦੱਸ ਰਹੀ ਹੈ ਕਿ ਮੇਰੀ ਮਾਂ ਲਈ ਇਹ ਬੋਲੀ ਸੀ ਤੇ ਹੁਣ ਵੀ ਮੈਨੂੰ ਇਹ ਚੈਕਿੰਗ ਨਹੀਂ ਕਰਵਾ ਰਹੀ, ਤਾਂ ਦੂਸਰੇ ਪਾਸੇ ਇਹ ਕਹਿਣਾ ਕਿ ਪੰਜਾਬ, ਦੇਖੋ ਉਹਦੇ ਵਿੱਚ ਪੰਜਾਬ ਜੇ ਕੋਈ ਇਕੱਲੇ ਸਿੱਖਾਂ ਦੇ ਉੱਤੇ ਜਾਂ ਕੋਈ ਇਕੱਲੇ ਇੱਕ ਹਿੰਦੂ ਜਾਂ ਮੁਸਲਮਾਨ ਈਸਾਈ ਤੇ ਨਹੀਂ ਕਿਹਾ ਕਿ ਪੰਜਾਬ ਵਿੱਚ ਉਗਰਵਾਦ, ਤੁਸੀਂ ਇਹ ਸ਼ਬਦ ਸੁਣੇ ਹੋਣਗੇ ਸਾਰਿਆਂ ਨੇ।
ਜੀ। ਹੂੰ ਜੀ, ਬਿਲਕੁਲ ਬਿਲਕੁਲ, ਅੱਤਵਾਦ ਬਣਾ ਰਿਹਾ ਉਸ ਨੂੰ।
ਇਹਦਾ ਮਤਲਬ ਇਹ ਹੈ ਕਿ ਤੁਸੀਂ, ਮੈਂ ਤੇ ਇੱਕ ਇੱਕ ਸ਼ਖਸ ਜੋ ਪੰਜਾਬ ਅੰਦਰ ਫਿਰ ਰਿਹਾ, ਜਿਸ ਮਰਜ਼ੀ ਜਾਤ ਪਾਤ ਧਰਮ ਦਾ ਹੋਏ, ਉਹ ਸਾਰਾ ਇਸ ਦਾ ਹਿੱਸਾ ਬਣ ਗਿਆ। ਦਾ ਮਤਲਬ ਹੈ ਕੱਲ ਨੂੰ ਇੱਕ ਪਲੇਟਫਾਰਮ ਤਿਆਰ ਕੀਤਾ ਜਾਣਾ ਕਿ ਇੱਕ ਮੈਂਬਰ ਪਾਰਲੀਮੈਂਟ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਅੱਤਵਾਦੀ ਦਾ ਹੋਣਾ ਮਤਲਬ ਹੈ ਕਿ ਇਹਦਾ ਤਹਿਸ ਨਹਿਸ ਕਰ ਦਿਓ, ਉਹਨੂੰ ਖਤਮ ਕਰ ਦਿਓ, ਉਹਨੂੰ ਨਿਚੋੜੋ, ਇਹਨਾਂ ਤੇ ਹੋਰ ਜ਼ੁਲਮ ਕਰੋ।
ਹੂੰ
ਆਖਰ ਕੋਈ ਸਿਰਾ ਤਾਂ ਹੋਣਾ ਹੀ ਚਾਹੀਦਾ।
ਜੀ।
ਜੇ ਅਸੀਂ ਸਾਰੇ ਪੰਜਾਬੀ ਅਜੇ ਵੀ ਸੁੱਤੇ ਰਹਿ ਗਏ ਕਿ ਭਾਈ ਜੇ ਅਸੀਂ ਸਾਰੇ ਉਗਰਵਾਦੀ ਹਾਂ, ਤੁਸੀਂ ਹਮੇਸ਼ਾ ਸਿਕਿਉਰਿਟੀ ਚੋਂ ਇਹਨਾਂ ਨੂੰ ਕੱਢੋ ਹਰ ਇੱਕ ਥਾਂ ਤੋਂ। ਹੁਣ ਤੁਸੀਂ ਨੈਚੁਰਲ ਕੋਰਸ ਹੈ ਕਿ ਇਹਨਾਂ ਨੇ ਕਹਿਣਾ ਜੀ ਹੁਣ ਏਅਰਪੋਰਟ ਤੋਂ ਸਾਰੇ ਜਿਨ੍ਹਾਂ ਦੇ ਕੌਰ ਸਿੱਖ ਲੱਗਿਆ ਕੱਢ ਦੋ ਇਹ ਸਾਰੇ।
ਬਿਲਕੁਲ
ਪਰ ਮੈਨੂੰ ਇਹ ਦੱਸਣਾ ਭਾਜੀ, ਇੱਕ ਬੜਾ ਮੈਂ ਵੈਲਿਡ ਪੁਆਇੰਟ ਚੱਕਣਾ ਚਾਹੁੰਦੀ ਹਾਂ ਕਿ ਕੀ ਫੌਜ ਲਈ ਵੀ ਇਹੋ ਜਿਹਾ ਕੁਝ ਕਰਨਗੇ ਕਿ ਇੱਕ ਫੌਜੀ ਪੰਜਾਬੀ ਨਹੀਂ ਅਸੀਂ ਰੱਖਣਾ ਚਾਹੁੰਦੇ, ਕੋਈ ਵੀ ਪੰਜਾਬ ਤੋਂ ਨਹੀਂ ਆਏਗਾ?
ਬਿਲਕੁਲ ਬਿਲਕੁਲ ਹੋ ਹੀ ਰਿਹਾ ਉਹ ਤਾਂ।
ਤਾਂ ਫਿਰ ਮੈਨੂੰ ਸਮਝਾਓ ਕਿ ਕੀ ਇਹ ਵਰਟੀਕਲ ਲਾਈਨ ਜੋ ਕਿ ਸਾਨੂੰ ਅੰਬਾਲੇ ਵਿੱਚ ਹੁਣੇ ਦਿਖਾਈ ਗਈ ਕਿ ਤੁਸੀਂ ਉੱਥੇ ਵੜ ਹੀ ਨਹੀਂ ਸਕਦੇ, ਇਹ ਸਾਡੇ ਮੁਲਕ ਦਾ ਹਿੱਸਾ ਹੀ ਨਹੀਂ ਹੈ, ਇਸ ਤਰੀਕੇ ਦੀ ਵਰਟੀਕਲ ਵੰਡ ਕੌਣ ਕਰ ਰਿਹਾ?
ਹੂੰ ਹੂੰ ਹੂੰ
ਮੈਨੂੰ ਆਪਣੀ ਰਿਸ਼ਤੇਦਾਰੀ ਵਿੱਚ ਜੇ ਮੈਂ ਦੇਖਾਂ ਜਾਂ ਕੋਈ ਇਸ ਤਰ੍ਹਾਂ ਦੀ ਵੰਡ ਸਾਨੂੰ ਦਿਖਦੀ ਨਹੀਂ। ਮੈਨੂੰ ਆਪਣੀਆਂ ਸਹੇਲੀਜ਼ ਹੋਣ, ਕਲੀਗਸ ਹੋਣ, ਜਿਹੜੀਆਂ ਵੀ, ਅਸੀਂ ਇਹੋ ਜਿਹੀ ਵਰਟੀਕਲ ਵੰਡ ਅਜੇ ਤੱਕ ਦੇਖੀ ਨਹੀਂ ਸੀ, ਜੋ ਮੈਨੂੰ ਅੱਜ ਦੇ ਦਿਨ ਦਿਸਣ ਲੱਗ ਗਈ ਹੈ ਕਿ ਮੇਰੇ ਹਸਪੀਟਲ ਦੇ ਵਿੱਚ ਜਾਂ ਅਸੀਂ ਫਰਜ਼ ਕਰੋ ਕਲੱਬ ਵਿੱਚ ਨਿਕਲੇ ਹਾਂ ਜਾਂ ਕਿਸੇ ਵੀ ਥਾਂ ਤੇ ਜਾਂਦੇ ਹਾਂ, ਤੁਸੀਂ ਪੜ੍ਹਿਆ ਲਿਖਿਆ ਤਬਕਾ ਜੇ ਤੁਹਾਨੂੰ ਜ਼ੋਰ ਦੀ ਆਵਾਜ਼ ਮਾਰ ਕੇ ਕਹਿੰਦਾ ਜੈ ਸ਼੍ਰੀ ਰਾਮ ਬੋਲੋ ਜੀ, ਵਾਪਸੀ ਲਈ ਵੀ ਤੁਸੀਂ ਜੈ ਸ਼੍ਰੀ ਰਾਮ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਚੀਜ਼ ਜਾਇਜ਼ ਇੱਕ ਪਬਲਿਕ ਪਲੇਸ ਤੇ ਕਹਿਣੀ ਜਾਂ ਇੱਕ ਹਸਪੀਟਲ ਵਿੱਚ ਕਹਿਣੀ, ਇਹ ਜਾਇਜ਼ ਤੁਹਾਨੂੰ ਲੱਗਦੀ ਜੇ?
ਹੂੰ ਜੀ।
ਤਾਂ ਫਿਰ ਮੈਂ
ਚਿੜਾਉਣ ਵਾਲੀ ਗੱਲ ਹੈ, ਇੱਕ ਦੂਸਰੇ ਨੂੰ ਹਾਈਪਰ ਕਰਨ ਵਾਲੀ ਗੱਲ ਹੈ। ਸ਼੍ਰੀ ਰਾਮ ਸਭ ਲਈ ਪ੍ਰਵਾਨਿਤ ਨੇ, ਉਹ ਸਤਿਕਾਰਤ ਨੇ, ਪਰ ਜੇ ਤੁਸੀਂ ਜਬਰੀ ਕਿਸੇ ਨੂੰ ਬੁਲਾਓਗੇ, ਬੋਲੋ ਸੋ ਨਿਹਾਲ, ਗੱਲ ਇੱਕੋ ਹੀ ਹੈ, ਜਬਰੀ ਕੁਛ ਨਹੀਂ, ਸਤਿਕਾਰ ਨਾਲ ਜੋ ਮਰਜ਼ੀ ਬੋਲੋ।
ਹਾਂਜੀ, ਇਹ ਸਿਰਫ ਬਿਲਕੁਲ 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 ਬਿਲਕੁਲ। ਹੁਣ ਮੈਂ ਉਸ ਥਾਂ ਤੇ ਮੈਨੂੰ ਦੱਸ ਦੇਣਾ ਕਿ ਕੀ ਰਿਟੈਲੀਏਸ਼ਨ ਹੋਊਗੀ ਜੇ ਮੈਂ ਇੱਕ ਵੀ ਥਾਂ ਤੇ ਇਹਦਾ ਜਵਾਬ ਕਵਾਂ ਵੀ ਤੁਸੀਂ ਇਹ ਲਫ਼ਜ਼ ਬੋਲੋ ਤੇ ਮੈਂ ਕਵਾਂ ਜੀ ਅੱਗੋਂ ਨਹੀਂ ਬੋਲੇ ਸੋ ਨਿਹਾਲ ਕਹਿ ਰਹੀ ਹਾਂ।
ਹੂੰ
ਤੁਸੀਂ ਸਮਝ ਰਹੇ ਹੋ ਕਿ ਕਿਸ ਤਰੀਕੇ ਇਹ ਚੀਜ਼ ਪ੍ਰਵੋਕ ਹੋਏਗੀ ਮੀਡੀਆ ਵਿੱਚ ਜਾਂ ਕੀ ਹੋਏਗਾ? ਧਰਮ ਭਾਜੀ ਸਾਡੇ ਅੰਦਰ ਨਾਲ ਸੰਬੰਧਿਤ ਹੁੰਦਾ ਜੇ। ਇਹ ਤਾਂ ਗੁਰਬਾਣੀ 'ਚ ਲਿਖਿਆ ਤੁਸੀਂ ਪੜ੍ਹ ਸਕਦੇ ਹੋ ਕਿ ਜੋ ਬਾਹਰੀ ਸਾਡਾ ਜੋ ਵਿਖਾਵਾ ਜੇ, ਇਹ ਦਿਖਾਵਾ ਜੋ ਅਸੀਂ ਅੱਜ ਕਰ ਰਹੇ ਹਾਂ, ਉਹਦਾ ਨਤੀਜਾ ਜੇ ਕਿ ਇਹ ਧਰਮ ਨੂੰ ਵਰਤ ਕੇ ਅਲਟੀਮੇਟਲੀ ਤਾਂ ਪੋਲੀਟੀਸ਼ੀਅਨਸ ਨੇ ਜੋ ਫਾਇਦੇ ਲੈ ਜਾਂਦੇ ਨੇ, ਅਸੀਂ ਤਾਂ ਸਾਰੇ ਲੜ ਲੜਾ ਕੇ ਆਪੋ ਚ ਮਰ ਕੇ ਉੱਥੇ ਹੀ ਰਹਿਣਾ ਜੇ, ਕੁਰਸੀਆਂ ਉਹਨਾਂ ਕੋਲ, ਪਾਵਰ ਉਹਨਾਂ ਕੋਲ।
ਹੂੰ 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 ਬਿਲਕੁਲ। ਪੋਲਰਾਈਜੇਸ਼ਨ, ਵੋਟਾਂ ਦੀ ਪੋਲਰਾਈਜੇਸ਼ਨ ਹੋ ਰਹੀ ਹੈ। ਪੰਜਾਬ ਤੋਂ ਕੁਝ ਸਿੱਖ ਪੰਜਾਬੀ ਹਿਮਾਚਲ ਜਾਂਦੇ ਨੇ, ਟੂਰਿਸਟ ਟਾਰਗੇਟ ਹੁੰਦੇ ਨੇ, ਕੁਝ ਹੇਮਕੁੰਡ ਜਾਂਦੇ ਨੇ, ਟਾਰਗੇਟ ਹੁੰਦੇ ਨੇ। ਸੋ ਉਸ ਦੌਰਾਨ ਇਹ ਸਾਰਾ ਵੰਡ ਦਾ ਸਿਲਸਿਲਾ ਇਹ ਚੱਲਦਾ ਬਹੁਤ ਮੰਦਭਾਗਾ ਹੈ। ਪਰ ਇਸ ਦੌਰਾਨ ਜਿਸ ਤਰ੍ਹਾਂ ਉਸਨੇ ਉਸ ਥੱਪੜ ਮਾਰਿਆ ਤੇ ਅਸੀਂ ਉਸ ਨੂੰ ਸਰਟੀਫਾਈ ਕਰ ਰਹੇ ਹਾਂ, ਪੰਜਾਬ ਦੀ ਧੀ ਨਾਲ ਸਨਮਾਨਿਤ ਕਰ ਰਹੇ ਹਾਂ, ਕੋਈ ਪੰਜ ਲੱਖ ਦੇ ਰਿਹਾ, ਕੋਈ ਇੱਕ ਲੱਖ ਦੇ ਰਿਹਾ। ਜਾਣੀ ਕੰਗਨਾ ਰਣੌਤ ਦਾ ਜੋ ਦਾਅਵਾ ਜਿਵੇਂ ਪਰਿਵਾਰ ਕਹਿੰਦਾ ਝੂਠਾ ਵੀ ਹੋ ਸਕਦਾ, ਵੀਡੀਓ ਦਿਖਾਓ ਥੱਪੜ ਦੀ, ਬਹਿਸ ਕਰਨਾ ਕੋਈ ਕਾਨੂੰਨਨ ਗਲਤ ਨਹੀਂ ਹੈ, ਕਿਉਂਕਿ ਕੰਗਨਾ ਨੇ ਆਪਣਾ ਸੈੱਲਫੋਨ ਟਰੇ 'ਚ ਨਹੀਂ ਸੀ ਰੱਖਿਆ ਚੈਕਿੰਗ ਦੇ ਵਾਸਤੇ, ਜਿੱਥੋਂ ਇਹ ਡਿਸਪਿਊਟ ਵਧਿਆ। ਪਰ ਉਸ ਲੱਗਦਾ ਕਿ ਉਹ ਕੋਈ ਸਾਜ਼ਿਸ਼ ਦਾ ਸ਼ਿਕਾਰ ਵੀ ਕੁਲਵਿੰਦਰ ਨੂੰ ਕਰ ਗਈ ਹੋਵੇ, ਕਿਉਂਕਿ ਕੁਲਵਿੰਦਰ ਆਮ ਲੋਕ ਨੇ, ਪਰ ਜਿਸ ਤਰ੍ਹਾਂ ਪਤਾ ਹੀ ਹੁੰਦਾ ਕਿ ਸਿੱਖ ਹੈ, ਉਹਦੇ ਤੇ ਨੇਮ ਪਲੇਟ ਲੱਗੀ ਹੈ, ਉਸ ਬਿਨਾਹ ਤੇ ਇੱਕ ਮੈਂਬਰ ਪਾਰਲੀਮੈਂਟ ਨੇ ਜੇ ਸਟੇਟਮੈਂਟ ਦੇ ਦਿੱਤੀ, ਨੈਸ਼ਨਲ ਪੱਧਰ ਤੇ ਨਹੀਂ ਇੰਟਰਨੈਸ਼ਨਲ ਪੱਧਰ ਤੇ ਇਸ਼ੂ ਖੜਾ ਹੋ ਗਿਆ। ਉਹ ਕੋਈ ਟਰੈਪ ਵੀ ਹੋ ਸਕਦਾ ਜਿਸ ਦੇ ਵਿੱਚ ਕੁਲਵਿੰਦਰ ਕੌਰ ਭਾਵੁਕ ਹੋ ਕੇ ਆ ਗਈ ਹੋਵੇ, ਕਿਉਂਕਿ ਉਹਨੇ ਫਿਰ ਗੁੱਸੇ 'ਚ ਕਹਿ ਦਿੱਤਾ ਹੋਵੇ ਕਿ ਮੇਰੀ ਮਾਂ ਸੀ ਜਿਹੜੀ ਉਹ ਇੱਥੇ ਬੈਠੀ ਸੀ, ਕਿਉਂਕਿ ਬਿਲਕਿਸ ਬਾਨੋ ਜੋ ਸੀ ਏ ਕਾਨੂੰਨ ਦੇ ਖਿਲਾਫ ਦਿੱਲੀ 'ਚ ਬੈਠੀ ਸੀ, ਉਸ ਨੂੰ ਕੰਗਣਾ ਨੂੰ ਉਹਦਾ ਭੁਲੇਖਾ ਪਿਆ। ਮਹਿੰਦਰ ਕੌਰ ਔਰਤ ਹੈ ਜਿਹੜੀ ਬਹਾਦਰਪੁਰ ਜੰਡੀਆਂ ਬਠਿੰਡੇ ਪਿੰਡ ਦੀ ਹੈ, ਜਿਸ ਨੂੰ ਉਸਨੇ ਬਿਲਕਿਸ ਬਾਨੋ ਸਮਝ ਕੇ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਕਿਹਾ ਸੀਗਾ ਕਿ ਸ਼ਾਇਦ ਇਹ ਬਿਲਕਿਸ ਬਾਨੋ ਆ ਜਿਹੜੀ ਅੰਦੋਲਨ 'ਚ ਬੈਠੀ ਹੈ। ਤੇ ਉਸ ਤੋਂ ਬਾਅਦ ਉਸ ਤੇ ਮਾਨਹਾਨੀ ਦਾ ਮੁਕੱਦਮਾ ਵੀ ਜਿਹੜਾ ਹੈਗਾ ਸੀ ਉਹ ਚੱਲ ਰਿਹਾ ਬਠਿੰਡਾ ਉਸ ਕੋਰਟ ਦੇ ਵਿੱਚ, ਇਹ ਜਿਹਦਾ ਅਜੇ ਕੋਈ ਤਣ ਪੱਤਨ ਨਹੀਂ ਲੱਗਿਆ, ਹਾਲਾਂਕਿ ਚੌਦਾਂ ਮਹੀਨੇ ਬਾਅਦ ਇਸ ਦੇ ਵਿੱਚ ਕੰਗਣਾ ਨੂੰ ਨੋਟਿਸ ਵੀ ਮਿਲਿਆ। ਪਰ ਡਾਕਟਰ ਸਾਹਿਬ, ਹੁਣ ਜਿਸ ਤਰ੍ਹਾਂ ਪੋਲਰਾਈਜੇਸ਼ਨ ਹੋ ਰਹੀ ਹੈ, ਕੀ ਲੱਗਦਾ ਨਹੀਂ ਕਿ ਹਿੰਦੂ ਸਿੱਖ ਮਸਲਾ ਖੜਾ ਕੀਤਾ ਜਾ ਰਿਹਾ?
ਬਿਲਕੁਲ, ਮੈਂ ਤੁਹਾਡੇ ਨਾਲ ਜੀ ਦੋ ਸੌ ਫੀਸਦ ਸਹਿਮਤ ਹਾਂ ਕਿ ਇਹ ਸਿਰਫ ਤੇ ਸਿਰਫ ਇੱਕ ਪੋਲਰਾਈਜੇਸ਼ਨ, ਇੱਕ ਵਰਟੀਕਲ ਪਾੜ ਪਾਇਆ ਜਾ ਰਿਹਾ ਜਿਸ ਦੇ ਵਿੱਚ ਫਾਇਦਾ ਲੈਣ ਲਈ, ਕਿਉਂਕਿ ਜਦੋਂ ਦੇਖੋ ਅਸੀਂ ਸਾਂਝੇ ਹੋਵਾਂਗੇ ਨਾ, ਸਾਨੂੰ ਆਪਣੇ ਮੁੱਦੇ ਦਿਸਣਗੇ, ਸਾਨੂੰ ਆਪਣੇ ਕੀਤੇ ਜਾਣ ਵਾਲੇ ਕੰਮ ਦਿਸਣਗੇ, ਅਸੀਂ ਇਹੀ ਵੋਟਾਂ ਲੈਣ ਵਾਲਿਆਂ ਤੋਂ ਸਵਾਲ ਪੁੱਛਣ ਜੋਗੇ ਹੋਵਾਂਗੇ।
ਜੀ।
ਪਰ ਜਦੋਂ ਅਸੀਂ ਆਪੋ 'ਚ ਹੀ ਫਟੇ ਪਏ ਹਾਂ, ਉਹਦੇ ਵਿਰੋਧ ਵਿੱਚ ਅਸੀਂ ਖੜੇ ਹੀ ਨਹੀਂ ਹੋ ਸਕਾਂਗੇ।
ਹੂੰ
ਸਿੰਪਲ ਜਿਹਾ ਕਿਉਂ ਨਹੀਂ ਮੈਕੈਨਿਜ਼ਮ ਸਾਨੂੰ ਸਭ ਨੂੰ ਸਮਝ ਆ ਰਿਹਾ ਕਿ ਸਾਨੂੰ ਤਾਂ ਇੱਕ ਫਰੇਮ ਵਰਕ ਦੇ ਵਿੱਚ ਫਸਾ ਕੇ ਸਾਨੂੰ ਸਿਰਫ ਆਪੋ ਵਿੱਚ ਪਾੜਿਆ ਜਾ ਰਿਹਾ ਕਿ ਤੁਸੀਂ ਆਪਣੇ ਹੱਕਾਂ ਬਾਰੇ ਭੁੱਲ ਜਾਓ, ਤੁਸੀਂ ਬਸ ਇਸ ਪਾਸੇ ਨੂੰ ਲੜਦੇ ਰਹੋ ਤੇ ਤੁਸੀਂ ਇਹ ਛੱਡ ਦਿਓ ਵੀ ਇਸ ਵੇਲੇ ਕੀ ਹੈ ਕੀ ਨਹੀਂ।
ਹੂੰ ਜੀ
ਤੇ ਇਹ ਕੋਈ ਅੱਜ ਦਾ ਤਾਂ ਹੈ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਗੁਰਬਾਣੀ 'ਚ ਇਹ ਵੀ ਆਰਾਮ ਨਾਲ ਜੇ ਟਿਕਾ ਕੇ ਜੇ ਕੋਈ ਵੀ ਪੜ੍ਹਨਾ ਚਾਹੇ, ਸਪਸ਼ਟ ਕੀਤਾ ਗਿਆ ਕਿ ਇੱਕ ਪਾਸੇ ਰਾਜੇ ਸੀ ਮੁਕੱਦਮ ਕੁੱਤੇ, ਤੁਸੀਂ ਜਿਹੜੇ ਰਾਜ ਕਰਨ ਵਾਲੇ ਤੇ ਦੂਜੇ ਪਾਸੇ ਜਿਨ੍ਹਾਂ ਨੇ ਧਾਰਮਿਕ ਪਖੰਡ ਸ਼ੁਰੂ ਕੀਤੇ, ਇਹ ਸ਼ਬਦ ਵਰਤਿਆ ਜੇ, ਧਾਰਮਿਕ ਪਖੰਡ ਇੱਕ ਤਰਫ ਤੇ ਦੂਜੇ ਪਾਸੇ ਇਹ ਰਾਜੇ, ਇਹ ਰਲ ਮਿਲ ਕੇ ਜਿਸ ਤਰੀਕੇ ਆਮ ਲੋਕਾਂ ਨੂੰ ਖਾ ਜਾਂਦੇ ਨੇ ਨਾ, ਇਹ ਲਿਟਰਲੀ ਉਹੀ ਇਨ ਬਿਨ ਸੇਮ ਸੀਕੁਐਂਸ ਇਸ ਵੇਲੇ ਪੂਰਾ ਉਹ ਬਣ ਚੁੱਕਾ ਹੋਇਆ ਜੇ ਕਿ ਦੋਨੋਂ ਗਰੁੱਪਸ ਆਪੋ ਵਿੱਚ ਮਿਲ ਕੇ ਉਹਨਾਂ ਨੂੰ ਤਰੀਕਾ ਹੀ ਇਹ ਲੱਭ ਗਿਆ ਵੀ ਅੰਦਰ ਦਾ ਜੋ ਸੰਬੰਧ ਸੀ ਧਰਮ ਦਾ, ਸਾਨੂੰ ਸ਼ਾਂਤੀ ਦੇਣ ਲਈ, ਸਾਨੂੰ ਸਾਂਝੀਵਾਲਤਾ ਦਾ ਪਾਠ ਪੜ੍ਹਾਉਣ ਲਈ, ਉਹ ਖਤਮ ਕਰਕੇ ਸਗੋਂ ਧਰਮ ਨੂੰ ਵਰਤਿਆ ਜਾ ਰਿਹਾ ਇੱਕ ਦੂਜੇ ਦੇ ਵਿਰੁੱਧ ਤੀਰ ਮਾਰਨ ਲਈ, ਦੂਸਰੇ ਨੂੰ ਦੁੱਖ ਦੇਣ ਲਈ, ਦੂਜੇ ਦੇ ਖਿਲਾਫ ਖੜੇ ਕਰਨ ਲਈ।
ਜੀ ਜੀ ਹੂੰ ਜੀ ਹੂੰ ਹੂੰ
ਕਾਰਨ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਬਈ ਆਪੋ ਵਿੱਚ ਲੜ ਮਰੋ ਤੇ ਉਹ ਆਪਣੀਆਂ ਮਲਾਈਆਂ ਖਾ ਲੈਣ ਤੇ ਅਸੀਂ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਉਂਝ ਦੇ ਉਂਝ ਹੀ ਫੇਰ ਮੁੱਦਾ ਵਿਹੂਣੇ ਹੋ ਕੇ ਫੇਰ ਉੱਥੇ ਦੇ ਉੱਥੇ ਬੈਠੇ ਰਹਿ ਜਾਈਏ।
ਬਿਲਕੁਲ ਹੂੰ ਬਿਲਕੁਲ। ਇਹਦੇ 'ਚ ਤੁਸੀਂ ਵੇਖੋ ਕਿ ਜਿਹੜੇ ਇਸ ਤਰ੍ਹਾਂ ਦੀਆਂ ਥੱਪੜ ਮਾਰਨ ਦੀਆਂ ਘਟਨਾਵਾਂ, ਸਾਹੀ ਸੁੱਟਣ ਦੀਆਂ ਘਟਨਾਵਾਂ, ਜੁੱਤੀ ਮਾਰਨ ਦੀਆਂ ਘਟਨਾਵਾਂ, ਇਹਨਾਂ 'ਚ ਹੁਣ ਤੱਕ ਜਿੰਨੇ ਵੀ ਲੋਕ ਆਏ ਨੇ ਉਹ ਸਿਆਸੀ ਤੌਰ 'ਤੇ ਚਮਕੇ ਨੇ, ਭਾਵੇਂ ਉਹ ਸਿੱਖਾਂ ਦੇ ਵਿੱਚ ਹੋਣ, ਜਰਨੈਲ ਸਿੰਘ ਹੋਵੇ, ਤਰਲੋਚਨ ਸਿੰਘ ਹੋਵੇ ਤੇ ਵਿਕਰਮ ਧਨੌਲਾ ਹੋਵੇ, ਹੋਰ ਬੜੇ ਲੋਕ ਨੇ। ਹੁਣ ਤੱਕ ਦਾ ਜੇ ਇਸ ਤਰ੍ਹਾਂ ਦਾ ਗੈਰ ਮਨੁੱਖੀ ਇਤਿਹਾਸ ਦੇਖੀਏ ਵਿਵਹਾਰ ਦਾ, ਜਿਹੜਾ ਇੱਕ ਦੂਸਰੇ 'ਤੇ ਗੈਰ ਮਿਆਰੀ ਅਟੈਕ ਕੀਤਾ ਜਾਂਦਾ ਹੈ, ਸਾਹੀ ਸੁੱਟਣ ਦਾ, ਦਾੜ੍ਹੀ ਫੜਨ ਦਾ, ਪੱਗ ਲਾਹੁਣ ਦਾ, ਇਹਦੇ 'ਚ ਸਿੱਖਾਂ 'ਚ ਵੀ ਤੇ ਗੈਰ ਸਿੱਖਾਂ 'ਚ ਵੀ, ਮੁਸਲਮਾਨਾਂ 'ਚ ਵੀ ਬਹੁਤ ਸਾਰੇ ਲੋਕ ਪੋਲੀਟੀਕਲ ਫਾਇਦਾ ਲੈ ਗਏ ਨੇ। ਉਹ ਐਮ ਪੀ ਐਮ ਐਲ ਏ ਬਣ ਗਏ ਨੇ, ਪ੍ਰੋਮੀਨੈਂਟ ਬੰਦੇ ਬਣ ਗਏ ਨੇ। ਇਸ ਸਿਲਸਿਲੇ ਦੇ ਵਿੱਚ ਆਮ ਕਮਿਊਨਿਟੀ ਦੇ ਕਿਸੇ ਦੇ ਪੱਲੇ ਨਹੀਂ ਕੋਈ ਕੁਛ ਪੈਂਦਾ। ਕੰਗਨਾ ਰਣੌਤ ਇਸ ਤਰ੍ਹਾਂ ਦੇ ਬਿਆਨ ਦੇ ਕੇ ਜਿਹੜੀ ਆ ਐਮ ਪੀ ਬਣ ਗਈ, ਉਹ ਮਿਨਿਸਟਰ ਵੀ ਬਣ ਜਾਏਗੀ। ਉਹ ਜਿਹੜਾ ਸਿਲਸਿਲਾ ਉਹਨਾਂ ਲੋਕਾਂ ਨੂੰ ਰਾਸ ਆ ਰਹੀ ਹੈ ਹੇਟ ਸਪੀਚ। ਪ੍ਰਧਾਨ ਮੰਤਰੀ ਸਾਹਿਬ ਆਪ ਮੁਜਰੇ ਦਾ ਲਫ਼ਜ਼ ਵਰਤ ਲੈਂਦੇ ਨੇ। ਸੋ ਇਹ ਹੇਟ ਸਪੀਚ ਇਹਨਾਂ ਨੂੰ ਰਾਸ ਆਉਂਦੀ ਹੈ ਤੇ ਆਵਾਮ ਦਾ ਉਹੀ ਹਾਲਾਤ ਹੁੰਦਾ ਕਿ ਕਰਦਾ ਤਾਂ ਬੰਦਾ ਮਾੜੀ ਗੱਲ ਆ ਤੇ ਭੁਗਤਦੀਆਂ ਔਰਤਾਂ ਨੇ। ਜਿਸ ਤਰ੍ਹਾਂ ਡਾਕਟਰ ਸਾਹਿਬ ਹਾਲਾਤ ਨੇ, ਇਹਦੇ ਬਾਰੇ ਆਮ ਆਵਾਮ ਨੂੰ, ਸਾਡੇ ਯੂਥ ਨੂੰ, ਸਿੱਖ ਬੀਬੀਆਂ ਭੈਣਾਂ ਨੂੰ, ਪੰਜਾਬੀਆਂ ਨੂੰ ਕੀ ਸੁਨੇਹਾ ਤੁਹਾਡਾ? ਤੇ ਇਸ ਦੇ ਨਾਲ ਨਾਲ ਇੱਕ ਡਾਕਟਰ ਦੇ ਨਾਤੇ, ਇੱਕ ਭੈਣ ਰਾਣੀ, ਇੱਕ ਮਾਂ ਦੇ ਨਾਤੇ ਕੀ ਸੁਨੇਹਾ? ਸ਼ਾਇਦ ਅਸੀਂ ਵੀ ਸੋਸ਼ਲ ਸਾਈਟਸ 'ਤੇ ਬਹੁਤ ਹਾਈਪਰ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਅਗਰੈਸਿਵ ਲੋਕ ਹਾਂ ਅਸੀਂ, ਜੁਝਾਰੂ ਲੋਕ ਹਾਂ, ਪੰਜਾਬੀ ਕਮਿਊਨਿਟੀ, ਕੋਈ ਦੋ ਰਾਵਾਂ ਨਹੀਂ। ਅਸੀਂ ਹਰ ਗੱਲ ਨੂੰ ਬਹੁਤ ਜ਼ਿਆਦਾ ਹਾਈਪਰ ਹੋ ਕੇ ਵੀ ਲੈਂਦੇ ਹਾਂ। ਤੇ ਇਸ ਸਿਲਸਿਲੇ ਦੇ ਵਿੱਚ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਉਸ ਤੋਂ ਅਸੀਂ ਵੀ ਥਿੜਕੇ ਹਾਂ। ਇਹ ਨਹੀਂ ਕਹਿ ਸਕਦੇ ਕਿ ਅਸੀਂ ਧਰਮ ਦੇ ਉੱਤੇ ਹੀ ਚੱਲਦੇ ਹਾਂ, ਅਸੀਂ ਵੀ ਥਿੜਕੇ ਹਾਂ। ਤੁਸੀਂ ਆਪਣੇ ਜਿਹੜੀਆਂ ਗਰਮ ਖਿਆਲੀ ਸੰਸਥਾਵਾਂ ਨੇ, ਉਹ ਤੁਸੀਂ ਕਈ ਵਾਰੀ ਉਹ ਬੱਚਿਆਂ ਦੇ ਮਾਮਲੇ 'ਚ ਕਿਹਾ ਕਿ ਅੱਠ ਅੱਠ ਔਰਤਾਂ ਕਿਵੇਂ ਜਵਾਕ ਜੰਮ ਲੈਣਗੀਆਂ, ਤੇ ਉਹ ਤੁਹਾਨੂੰ ਟਰੋਲ ਕਰ ਦਿੰਦੇ ਨੇ। ਉਹ ਔਰਤ ਨੂੰ ਨਹੀਂ ਵੇਖਦੇ, ਉਹ ਕਹਿੰਦੇ ਸਾਨੂੰ ਬਸ ਅੱਠ ਜਵਾਕ ਜੰਮ ਕੇ ਦਿਓ, ਇੱਕ ਉੱਥੇ ਲਾਉਣਾ, ਇੱਕ ਉੱਥੇ ਲਾਉਣਾ, ਜਿਹੜੀ ਜੰਮੇਗੀ ਉਹ ਭੁੱਖੀ ਮਰੇ ਭਾਵੇਂ। ਖੈਰ, ਇਸ ਸਿਲਸਿਲੇ ਦੇ ਵਿੱਚ ਅਸੀਂ ਵੀ ਗਰਮ ਖਿਆਲੀ ਲੋਕ ਹਾਂ, ਅਸੀਂ ਵੀ ਸੋਸ਼ਲ ਸਾਈਟਸ 'ਤੇ ਆਪਣਿਆਂ ਨੂੰ ਟਰੋਲ ਕਰਦੇ ਹਾਂ। ਤੇ ਇਸ ਸਿਲਸਿਲੇ ਦੇ ਵਿੱਚ ਉਹਨਾਂ ਲਈ ਕੀ ਸੁਨੇਹਾ? ਤੇ ਇੱਕ ਡਾਕਟਰ ਸਾਹਿਬ ਜਿਹੜਾ ਜ਼ਰੂਰੀ ਸੁਨੇਹਾ, ਜਿਸ ਤਰ੍ਹਾਂ ਮੈਡੀਕਲ ਦਾਖਲਾ ਪ੍ਰੀਖਿਆ ਨੀਟ ਗ੍ਰੈਜੂਏਟ ਦੀ ਹੋਈ ਹੈ, ਤੁਸੀਂ ਵੀ ਜੈਪੁਰ ਜਾਂ ਕਈ ਥਾਂ 'ਤੇ ਇਮਤਿਹਾਨ ਲੈਣ ਗਏ ਹੋ ਡਾਕਟਰਾਂ ਦੇ, ਜਿਨ੍ਹਾਂ ਬੱਚਿਆਂ ਨੇ ਡਾਕਟਰ ਬਣਨਾ, ਨੀਟ ਦੀ ਪ੍ਰੀਖਿਆ ਦੇ ਵਿੱਚ ਜੋ ਰਿਜ਼ਲਟ ਆਏ ਨੇ ਚਾਰ ਜੂਨ ਨੂੰ, ਇਸ ਸੰਬੰਧੀ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਹ ਮੁੱਦਾ ਉਠਾਇਆ ਕਿ ਇਹ ਪੇਪਰ ਲੀਕ, ਧਾਂਦਲੀ, ਭ੍ਰਿਸ਼ਟਾਚਾਰ ਨੀਟ ਸਮੇਤ ਹੋਰ ਪ੍ਰੀਖਿਆਵਾਂ ਦੇ ਵਿੱਚ ਵੀ ਅਨਿੱਖੜ ਅੰਗ ਹੈ, ਇਸ ਲਈ ਮੋਦੀ ਸਰਕਾਰ ਸਿੱਧੀ ਜ਼ਿੰਮੇਵਾਰ ਹੈ। ਨੀਟ ਪ੍ਰੀਖਿਆ ਸੁਪਰੀਮ ਕੋਰਟ ਦੀ ਨਿਗਰਾਨੀ ਦੀ ਜਾਂਚ ਹੈ ਨਾ ਜਿਹੜੀ, ਇਸ ਕੇਸ ਦੀ ਨਿਗਰਾਨੀ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਹੋਵੇ ਇਸ ਦੀ ਜਾਂਚ।
ਪ੍ਰੀਖਿਆਰਥੀਆਂ ਨੂੰ ਇਨਸਾਫ ਮਿਲੇ। ਕਾਂਗਰਸ ਦੀ ਜਨਰਲ ਸਕੱਤਰ ਪ੍ਰਿਯੰਕਾ ਵਾਡਰਾ ਨੇ ਵੀ ਨੀਟ ਤੇ ਗੰਭੀਰ ਦੋਸ਼ ਲਾਏ ਨੇ। ਇੱਕ ਸੈਂਟਰ ਦੇ ਛੇ ਪ੍ਰੀਖਿਆਰਥੀਆਂ ਦੇ ਵਿੱਚੋਂ ਸੱਤ ਸੌ ਵੀਹ ਦੇ ਵਿੱਚੋਂ ਸੱਤ ਸੌ ਵੀਹ ਅੰਕ ਲੈ ਗਏ, ਇਹ ਸਵਾਲ ਪੈਦਾ ਹੁੰਦਾ ਹੈ। ਨਤੀਜਾ ਆਉਣ ਤੋਂ ਬਾਅਦ ਦੇਸ਼ ਭਰ ਦੇ ਕੁਝ ਬੱਚੇ ਖੁਦਕੁਸ਼ੀਆਂ ਵੀ ਕਰ ਰਹੇ ਨੇ, ਕੁਝ ਡਿਪਰੈਸ਼ਨ 'ਚ ਜਾ ਰਹੇ ਨੇ, ਕੁਝ ਬੱਚੇ ਖੁਦਕੁਸ਼ੀਆਂ ਵੀ ਕਰ ਗਏ ਨਿਰਾਸ਼ ਹੋ ਕੇ। ਇੰਨੀ ਮਿਹਨਤ ਨਾਲ ਡਾਕਟਰ ਬਣਦਾ ਬੰਦਾ। ਮੈਨੂੰ ਚੇਤਾ ਸਾਡੇ ਇੱਕ ਭਾਣਜੇ ਦਾ ਸਤਾਰਾਂ ਕਿਲੋ ਵਜ਼ਨ ਲੂਜ਼ ਹੋ ਗਿਆ। ਬਹੁਤ ਔਖੀ ਹੈ ਨੀਟ ਪਾਸ ਕਰਨੀ। ਜੇ ਡਾਕਟਰ ਤਿੰਨ ਸੌ ਰੁਪਏ ਫੀਸ ਮੰਗ ਲਵੇ, ਅਸੀਂ ਗਲ ਪੈਂਦੇ ਹਾਂ। ਉਹ ਐ ਨਹੀਂ ਵੇਖਦਾ ਕਿ ਉਹ ਡੇਢ ਕਰੋੜ ਲਾ ਕੇ, ਦੋ ਕਰੋੜ ਲਾ ਕੇ ਡਾਕਟਰ ਬਣਦਾ ਹੈ ਤੇ ਸਰਕਾਰ ਪੰਦਰਾਂ ਹਜ਼ਾਰ ਤਨਖਾਹ ਦਿੰਦੀ ਹੈ ਇਹਨੂੰ ਆਉਂਦੇ ਨੂੰ, ਤੇ ਅਸੀਂ ਜੇ ਦੋ ਸੌ ਫੀਸ ਮੰਗਦਾ ਸਾਡੇ ਪਿੱਸੂ ਪੈ ਜਾਂਦੇ ਨੇ। ਗੋਲਕਾਂ 'ਚ ਜਾ ਕੇ ਜਾਂ ਹੋਰ ਡਾਂਸਰਾਂ ਕੋਲ ਜਾ ਕੇ ਅਸੀਂ ਬਥੇਰਾ ਦੋ ਹਜ਼ਾਰ ਦਾ ਨੋਟ ਵਾਰਦੇ ਹਾਂ। ਇਸ ਦੌਰਾਨ ਇਹ ਜਿਹੜੇ ਮਿਹਨਤ ਕਰਦੇ ਬੱਚੇ ਨੇ, ਇਹਨਾਂ ਦੇ ਹਕੂਕ ਤੇ ਵੀ ਟੇਢਾ ਡਾਕਾ ਪੈਂਦਾ, ਜਿਵੇਂ ਇਹ ਹੁਣ ਆਪੋਜੀਸ਼ਨ ਪਾਰਟੀ ਨੇ ਜਾਂਚ ਮੰਗੀ ਹੈ। ਖੈਰ, ਇੱਕ ਡਾਕਟਰ, ਇੱਕ ਮਨੋਵਿਗਿਆਨੀ ਹੋਣ ਦੇ ਨਾਤੇ ਡਾਕਟਰ ਸਾਹਿਬ, ਉਹਨਾਂ ਬੱਚਿਆਂ ਨੂੰ, ਉਹਨਾਂ ਮਾਪਿਆਂ ਨੂੰ ਕੀ ਸੁਨੇਹਾ ਜੇ ਇਹਨਾਂ ਦੇ ਬੱਚੇ ਇਸ ਤਰਾਸਦੀ ਦੇ ਵਿੱਚ ਸੁਸਾਈਡ ਦੇ ਰਸਤੇ ਜਾਂਦੇ ਨੇ, ਜਾਂ ਕੀ ਇਸ ਦੇ ਵਿੱਚ ਨੀਟ ਬਾਰੇ ਤੁਸੀਂ ਕੋਈ ਗਾਈਡਲਾਈਨ ਦਿਓਗੇ ਤਾਂ ਜੋ ਬੱਚੇ ਨਿਰਾਸ਼ ਹੋਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਨੈਗੇਟਿਵ ਪਾਸੇ ਨਾ ਜਾਣ? ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਬੜਾ ਹੀ ਤੁਸੀਂ ਗੰਭੀਰ ਮੁੱਦਾ ਫੜਿਆ ਜੇ। ਇਹਦੇ ਵਿੱਚ ਅਸਲ 'ਚ ਅਹ ਸਾਡੇ ਜਿਸ ਤਰੀਕੇ ਦੀ ਸ਼ੈਲੀ ਵਰਤੀ ਜਾ ਰਹੀ ਜੇ ਇਹਦੇ ਵਿੱਚ ਇਮਤਿਹਾਨਾਂ ਦੇ ਵਿੱਚ, ਤੇ ਜਿਸ ਤਰ੍ਹਾਂ ਦਿਨੋਂ ਦਿਨ ਔਖਾ ਕੀਤਾ ਜਾ ਰਿਹਾ ਜੇ, ਉਹ ਥੋੜਾ ਜਿਹਾ ਧਿਆਨ ਕਰਿਓ ਕਿਹਨਾਂ ਨੂੰ ਅਲਟੀਮੇਟਲੀ ਉਹਦੇ 'ਚ ਫਾਇਦਾ ਹੁੰਦਾ ਜੇ। ਕਿ ਇਹਦੇ ਵਾਸਤੇ ਅਹ ਕੋਈ ਹੁਣ ਤਾਂ ਗਿਣਤੀ ਹੋਈ ਨਹੀਂ ਵੀ ਜੇ ਆਪਾਂ ਕਹਿ ਦਈਏ ਵੀ ਇੰਨੇ ਹਜ਼ਾਰਾਂ ਜਿਹੜੇ ਸ਼ੁਰੂ ਹੋ ਚੁੱਕੇ ਨੇ ਗਰੁੱਪਸ ਜਿਹੜੇ ਸਿਰਫ ਨੀਟ ਦੀ ਤਿਆਰੀ ਲਈ, ਜੋ ਉਦੋਂ ਹੀ ਯਾਨੀ ਇੱਕ ਐਮ ਬੀ ਬੀ ਐਸ ਦੇ ਦਾਖਲੇ ਵਾਸਤੇ ਡੇਢ ਕਰੋੜ ਦਾ ਪਹਿਲਾਂ ਇੱਕ ਤੁਹਾਨੂੰ ਟਿਊਸ਼ਨ ਸੈਂਟਰ, ਇੱਕ ਇਹ ਤਾਂ ਸਿਰਫ ਨੀਟ ਦੀ ਤਿਆਰੀ ਲਈ ਜੇ, ਉਹ
ਹੂੰ ਪੈਕੇਜ ਤਿਆਰੀ ਦਾ ਕੋਟਾ 'ਚ ਜਾਂ ਹੋਰ ਜਿੱਥੇ ਉਹ ਸਾਰੇ ਚੱਲ ਰਿਹਾ। ਹੂੰ
ਉਹ ਡੇਢ ਡੇਢ ਕਰੋੜ ਤੇ ਜਿਸ ਤਰੀਕੇ ਦੀ ਉਹ ਉਸ ਵੇਲੇ ਉਹਨਾਂ ਨੂੰ ਹਾਲ ਉਹਨਾਂ ਨੇ ਕੀਤਾ ਪਿਆ ਵੀ ਬੱਚੇ ਉਦੋਂ ਹੀ ਸਵੀਅਰ ਡਿਪਰੈਸ਼ਨ ਵਿੱਚ ਕਿ ਤੇਰਾ ਪੁਆਇੰਟ ਜ਼ੀਰੋ ਵਨ ਨੰਬਰ ਕਿਵੇਂ ਘੱਟ ਰਹਿ ਗਿਆ, ਤੂੰ ਨਲਾਇਕ ਹੈ, ਤੂੰ ਨਖਿੱਧ ਹੈ। ਇਸ ਹਾਲ ਤੇ ਬੱਚੇ ਲਿਆ ਕੇ ਅਸੀਂ ਧਰ ਛੱਡੇ ਨੇ ਕਿ ਉਹ ਛੱਡ ਛੱਡ ਕੇ ਆਪਣਾ ਮੁਲਕ ਹੋਰਨਾਂ ਮੁਲਕਾਂ ਦੇ ਵਿੱਚ ਜਾ ਕੇ ਐਮ ਬੀ ਬੀ ਐਸ ਕਰਨ ਨੂੰ ਤਿਆਰ ਹੋਏ ਪਏ ਨੇ, ਜੋ ਅਸੀਂ ਦੇਖ ਲਿਆ ਸੀ ਹੁਣੇ ਰੂਸ ਵਿੱਚ।
ਬਿਲਕੁਲ, ਤੁਹਾਡਾ ਆਪਣਾ ਡਾਕਟਰਾਂ ਦਾ ਪਰਿਵਾਰ ਹੈ, ਆਪਣੀ ਧਿਆਣੀ ਡਾਕਟਰ ਸੁਖਮਨੀ ਤੇ ਬੇਟਾ, ਮਤਲਬ ਤੁਸੀਂ ਵੇਖੋ ਕਿ ਪਰਿਵਾਰ 'ਚ ਕਿੰਨੇ ਜੀ ਡਾਕਟਰ ਨੇ, ਕਿੰਨਿਆਂ ਨੂੰ ਡਾਕਟਰ ਬਣਾਇਆ, ਪਰ ਉਹ ਵੀ ਆਪਣੇ ਬੱਚਿਆਂ ਨੂੰ ਇੱਥੇ ਸੈੱਟ ਨਹੀਂ ਕਰ ਪਾ ਰਹੇ।
ਪਰ ਉਹ
ਤਰਾਸਦੀ ਇਹ ਹੈ, ਤੁਹਾਨੂੰ ਵੀ ਬੱਚੇ ਬਾਹਰ ਭੇਜਣੇ ਪਏ ਡਾਕਟਰ ਬਣਾ ਕੇ।
ਉਹੀ ਬਿਲਕੁਲ ਉਹੀ ਦੱਸਣ ਲੱਗੀ ਹਾਂ। ਉਸ ਤੋਂ ਅਗਲੀ ਫੀਸ ਫਿਰ ਆਂਦੀ ਜੇ ਐਮ ਬੀ ਬੀ ਐਸ ਦੀ, ਉਹ ਪਹੁੰਚਦੀ ਜੇ ਫਿਰ ਉਸੇ ਤਰ੍ਹਾਂ ਹੀ ਡੇਢ ਦੋ ਕਰੋੜ, ਇਸ ਤੋਂ ਘੱਟ ਨਹੀਂ ਜੇ, ਬਲਕਿ ਇਸ ਤੋਂ ਵੀ ਉੱਪਰ ਜਾ ਰਹੀ ਜੇ।
ਹੂੰ
ਵਿੱਚ ਹੋਸਟਲ ਫੀਸ ਤੁਹਾਨੂੰ ਹਰ ਸਾਲ ਦੀ ਵੱਖਰੀ ਪੰਜ ਪੰਜ ਲੱਖ ਰੁਪਏ ਉਹ ਨਾਲ ਐਡ ਹੁੰਦੀ ਜੇ, plus tuition fee plus academic fee. ਅੱਗੇ ਆ ਜਾਓ, ਐਮ ਡੀ ਦੇ ਵਾਸਤੇ ਦੋ ਤੋਂ ਢਾਈ ਕਰੋੜ ਦੀ ਫਿਰ ਦੁਬਾਰਾ ਤੁਸੀਂ ਭਰਨੀ ਜੇ ਉਹਨਾਂ ਦੀ ਟਿਊਸ਼ਨ ਜਿਹੜੀਆਂ, ਇਹ ਫਿਰ ਦੁਬਾਰਾ ਉਹ ਸਿਸਟਮ ਸ਼ੁਰੂ ਹੋਇਆ ਪਿਆ ਜੇ ਕਿ ਉਹ ਤੁਹਾਨੂੰ ਆਨਲਾਈਨ ਵੀ ਦੇਣਗੇ ਤੁਹਾਨੂੰ ਇੱਥੋਂ।
ਹੂੰ ਹੂੰ
ਹੁਣ ਸਾਡੇ ਕੋਲ ਬੱਚੇ ਇਸ ਵੇਲੇ ਜੋ ਆਉਂਦੇ ਨੇ ਇੰਟਰਨਸ਼ਿਪ ਵਿੱਚ, ਉਹ ਡਿਊਟੀਆਂ ਨਹੀਂ ਕਰਦੇ ਵਿਚਾਰੇ, ਦਿਨ ਰਾਤ ਉਹ ਟਿਊਸ਼ਨਾਂ ਲੈ ਲੈ ਕੇ ਉੱਧਰ ਜਾ ਰਹੇ ਨੇ। ਸੋ ਯਾਨੀ ਉਹਨਾਂ ਨੂੰ ਪ੍ਰੈਕਟੀਕਲ ਕੋਈ ਆਂਦਾ ਹੀ ਨਹੀਂ, ਕਿਉਂਕਿ ਕਰਨ ਦਾ ਸਮਾਂ ਹੀ ਨਹੀਂ ਦਿੰਦੇ।
ਹੂੰ ਹੂੰ
ਉਸ ਤੋਂ ਬਾਅਦ ਐਮ ਡੀ ਫਿਰ ਜਾ ਰਹੀ ਜੇ, ਤੁਸੀਂ ਪੜ੍ਹੋ ਕਿੱਥੇ ਜਾਂਦੀ ਜੇ, ਕੋਈ ਢਾਈ ਕਰੋੜ, ਕੋਈ ਤਿੰਨ ਕਰੋੜ, ਕੋਈ ਚਾਰ ਕਰੋੜ ਤੇ ਇੱਥੇ ਪਹੁੰਚ ਗਿਆ। ਭਾਜੀ ਤੁਸੀਂ ਮੈਂ ਅਸੀਂ ਆਮ ਬੰਦੇ ਕਿਸ ਹਿਸਾਬ ਦੇ ਇੰਨੇ ਕਰੋੜਾਂ ਲਾ ਕੇ ਤੇ ਫਿਰ ਉਹਨੂੰ ਕਹੀਏ ਬੱਚੇ ਤੁਸੀਂ ਆਰਾਮ ਨਾਲ ਟਿਕ ਕੇ ਬਹਿ ਜਾਓ, ਤਾਂ ਤੁਹਾਨੂੰ ਇਸ ਵੇਲੇ ਤਨਖਾਹ ਮਿਲੇਗੀ ਜੀ ਪੰਦਰਾਂ ਤੋਂ ਤੀਹ ਹਜ਼ਾਰ ਰੁਪਏ, ਉਹ ਵੀ ਛੇ ਛੇ ਮਹੀਨੇ ਦੇ ਗੈਪ ਤੇ ਮਿਲੇਗੀ। ਇਹ ਕਿਸ ਤਰੀਕੇ ਆਪਾਂ ਕੀ ਸਿਸਟਮ ਕੀ ਸ਼ੁਰੂ ਕੀਤਾ ਹੋਇਆ ਜੇ? ਸੋ ਇਸ ਸਿਸਟਮ ਦੇ ਵਿੱਚੋਂ ਜੇ ਕੋਈ ਬੈਠ ਕੇ ਹੁਣ ਜਿਹੜੇ ਅਸਲ ਕਮਾ ਰਹੇ ਨੇ, ਜੋ ਕਿ ਤੁਸੀਂ ਵੱਡੇ ਵੱਡੇ ਪ੍ਰਾਈਵੇਟ ਅਦਾਰੇ ਜੋ ਬਣ ਚੁੱਕੇ ਨੇ ਹਸਪੀਟਲਸ, ਉਹਦੇ ਵਿੱਚ ਵੀ ਡਾਕਟਰਾਂ ਨੂੰ ਤਨਖਾਹ ਨਹੀਂ ਜੇ ਦਿੱਤੀ ਜਾਂਦੀ, ਉਹਦੇ ਵਿੱਚ ਸਿਰਫ ਕਮਿਸ਼ਨ ਬੇਸਡ ਉਹਨਾਂ ਨੂੰ ਮਿਲਦੀ ਜੇ ਆਮਦਨ।
ਹੂੰ
ਫਿਰ ਦੱਸੋ ਮੈਨੂੰ ਕੌਣ ਕਸੂਰਵਾਰ ਜੇ? ਉਹ ਕੌਣ ਨੇ ਹਸਪੀਟਲਸ ਦੇ ਮਾਲਕ? ਧਿਆਨ ਕਰੋ, ਜਾਂ ਬਿਜ਼ਨਸਮੈਨ ਨੇ ਜਾਂ ਪੋਲੀਟੀਕਲ ਜਿੰਨੇ ਵੀ ਸਾਡੀਆਂ ਇੱਥੇ ਬੈਠੇ ਨੇ ਪਾਵਰ ਦੇ ਵਿੱਚ, ਉਹਨਾਂ ਦੇ ਹੀ ਆਪਣੇ ਪੁੱਤਰ ਧੀ ਜਾਂ ਰਿਸ਼ਤੇਦਾਰ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕੌਣ ਅਲਟੀਮੇਟਲੀ ਇਹਨਾਂ ਵਿੱਚੋਂ ਖਾ ਰਿਹਾ, ਕੌਣ ਕਿਸ ਨੂੰ ਲੁੱਟ ਰਿਹਾ। ਤੇ ਇਹ ਵਿਚਾਰੇ ਤਾਂ ਆਪਣਾ ਕਰਜ਼ਾ ਲਾਹੁੰਦੇ ਹੀ ਹੇਠੋਂ ਲੰਘ ਜਾਂਦੇ ਨੇ। ਇਹਨਾਂ ਨੇ ਕੀ ਇੱਥੇ ਰਹਿਣਾ ਤੇ ਕਿਉਂ ਰਹਿਣਾ? ਨਤੀਜਾ ਜੇ ਪੰਜਾਬ ਵਿੱਚੋਂ ਭਾਰੀ ਮਾਤਰਾ ਵਿੱਚ ਡਾਕਟਰਾਂ ਦਾ ਇੱਥੋਂ ਕੂਚ ਕਰਨਾ ਕਿ ਅਸੀਂ ਨਹੀਂ ਰਹਿ ਸਕਦੇ।
ਹੂੰ ਜੀ
ਸਿਮਿਲਰ ਬੰਦਾ ਜੇ ਅਸੀਂ ਇੱਥੇ ਕਿਸੇ ਨੂੰ ਤੀਹ ਹਜ਼ਾਰ ਦਿੰਨੇ ਆ ਨਾ ਸੀਨੀਅਰ ਰੈਜ਼ੀਡੈਂਟ ਨੂੰ, ਉਹ ਸਿੱਧਾ ਹਰਿਆਣੇ ਵਿੱਚ ਜਾਂਦਾ ਜੇ, ਉੱਥੇ ਉਹਨੂੰ ਸੱਤਰ ਹਜ਼ਾਰ ਜੇ। ਕਿਉਂ ਇੱਥੇ ਕੰਮ ਕਰੇਗਾ ਬੱਚਾ? ਉਸ ਤੋਂ ਅੱਗੇ ਚਲੇ ਜਾਓ, ਦਿੱਲੀ ਵਿੱਚ ਉਹਨੂੰ ਸ਼ੁਰੂ ਹੀ ਡੇਢ ਲੱਖ ਤੋਂ ਕਰਦੇ ਨੇ। ਕਿਉਂ ਆਏਗਾ ਇੱਥੇ ਬੱਚਾ ਤੀਹ ਹਜ਼ਾਰ ਤੇ, ਉਹ ਵੀ ਛੇ ਛੇ ਮਹੀਨੇ ਤਨਖਾਹ ਨੂੰ ਉਡੀਕਦਾ? ਮੈਂ ਤੁਹਾਨੂੰ ਜੇ ਕਿਸੇ ਨੂੰ ਸ਼ੱਕ ਲੱਗਦਾ ਹੋਵੇ ਵੀ ਇਹ ਕਰ ਰਹੀ ਹੈ, ਮੈਂ ਤੁਹਾਨੂੰ ਬੱਚਿਆਂ ਦੀਆਂ ਇੰਟਰਵਿਊਜ਼ ਦਵਾ ਸਕਦੀ ਹਾਂ, ਆ ਕੇ ਦੇਖੋ, ਜਿਹੜੇ ਰੋਂਦੇ ਨੇ ਜੀ ਸਾਡੇ ਕੋਲ ਤਨਖਾਹਾਂ ਹੈ ਨਹੀਂ, ਰੋਟੀ ਖਾਣ ਨੂੰ ਹੈ ਨਹੀਂ, ਮਾਂ ਪਿਓ ਕਹਿੰਦੇ ਤੁਹਾਨੂੰ ਬਣਾ ਕੇ ਹੀ ਅਸੀਂ ਤਾਂ ਪਛਤਾਏ ਡਾਕਟਰ ਵੀ ਜੇ ਤੂੰ ਪੈਂਤੀ ਸਾਲ ਦਾ ਹਜੇ ਤੱਕ ਸਾਡੇ ਤੋਂ ਹੀ ਲਈ ਜਾਣਾ ਤੇ ਵਿਆਹ ਲਏਗਾ, ਅੱਗੋਂ ਬੱਚਿਆਂ ਦਾ ਖਰਚਾ ਵੀ ਕੀ ਅਸੀਂ ਹੀ ਚੁੱਕਣਾ, ਤਾਂ ਕੀ ਕਰਨ ਕੀ?
ਹੂੰ
ਇਸੇ ਕਾਰਨ ਹੈ ਕਿ ਡਾਕਟਰੀ ਸੀਟਾਂ ਤੁਸੀਂ ਯਕੀਨ ਮੰਨਿਓ ਨੈਟ ਖੋਲ ਲਓ, ਖਾਲੀ ਜਾਣੀਆਂ ਸ਼ੁਰੂ ਹੋ ਗਈਆਂ ਨੇ।
ਹੂੰ ਹੂੰ
ਸਪੈਸ਼ਲੀ ਬਿਲਕੁਲ ਉਹ ਹੁਣ ਵਾਜਾਂ ਮਾਰਨ ਲੱਗ ਗਏ ਜੀ ਡੀਐਮ ਕਰਨੀ ਆ, ਆਜੋ ਫ੍ਰੀ ਕਰ ਲਓ, ਲੋਕ ਆ ਹੀ ਨਹੀਂ ਰਹੇ ਕਿ ਅਸੀਂ ਇਹ ਪੇਸ਼ਾ ਹੀ ਨਹੀਂ ਲੈਣਾ, ਅਸੀਂ ਛੱਡਣ ਲੱਗੇ। ਤੋ ਇਹ ਜਿਹੜਾ ਟ੍ਰੈਂਡ ਬਣਦਾ ਜਾ ਰਿਹਾ ਜੇ, ਇਹ ਬਹੁਤ ਭਿਆਨਕ ਹੋਣ ਵਾਲਾ ਜੇ ਕਿ ਅਸੀਂ ਇਨੀਸ਼ੀਅਲ ਇੰਨਾ ਕੁ ਔਖਾ ਬੱਚਿਆਂ ਨੂੰ ਕਰ ਦਿੱਤਾ ਕਿ ਤੁਸੀਂ ਕਲੀਅਰ ਹੀ ਨਾ ਕਰ ਸਕੋ।
ਹੂੰ
ਤੇ ਦੂਜੇ ਪਾਸੇ ਅਸੀਂ ਕਹਿੰਦੇ ਆ ਕਿ ਮੈਂ ਕਿਸੇ ਨੂੰ ਨਿਵਿਆ ਨਹੀਂ ਰਹੀ ਕਿ ਕੋਈ ਆਯੁਰਵੈਦ ਬਣਦਾ, ਬਹੁਤ ਬਹੁਤ ਉਹਦੀ ਵੀ ਅਲਟੀਮੇਟਲੀ ਫਾਇਦਾ ਜੇ, ਸਾਡੀ ਉਹ ਇੱਕ ਵੱਖਰੀ ਪੈਥੀ ਜੇ, ਮੈਂ ਉਹਨੂੰ ਨੇਗੇਟ ਨਹੀਂ ਕਰ ਰਹੀ। ਪਰ ਤੁਸੀਂ ਕਹੋ ਜੇ ਇੱਕ ਤੁਸੀਂ ਜਿਹੜਾ ਸਭ ਤੋਂ ਲਾਸਟ ਰਹਿ ਗਿਆ ਸੀ ਉਹ ਇੱਧਰ ਕਲੀਅਰ ਕਰ ਗਿਆ ਐਲੋਪੈਥੀ, ਹੁਣ ਅਸੀਂ ਇਹਨੂੰ ਬ੍ਰਿਜ ਕੋਰਸ ਰਾਹੀਂ ਛੇ ਮਹੀਨੇ ਵਿੱਚ ਇਹ ਸੌਰੀ ਆਯੁਰਵੈਦਿਕ ਜਿਹੜਾ ਕਰ ਗਿਆ ਸੀ ਛੇ ਮਹੀਨੇ ਵਿੱਚ ਹੁਣ ਉਹ ਐਲੋਪੈਥੀ ਕਰਨ ਲੱਗ ਜਾਏਗਾ।
ਹੂੰ
ਤਾਂ ਫਿਰ ਉਹ ਬਾਕੀ ਬੱਚੇ ਇੰਨੇ ਕਰੋੜਾਂ ਲਾ ਕੇ ਕਿਉਂ ਕਰਨਗੇ?
ਹੂੰ
ਉਹ ਕਹਿਣਗੇ ਅਸੀਂ ਕਰ ਹੀ ਉਹ ਲੈਂਦੇ ਹਾਂ ਜਿੱਥੇ ਸਾਨੂੰ ਨੰਬਰ ਵੱਧ ਲੈਣ ਦੀ ਵੀ ਲੋੜ ਨਹੀਂ, ਅਸੀਂ ਕਰ ਲੈਂਦੇ ਆਯੁਰਵੈਦਾ, ਛੇ ਮਹੀਨੇ ਬਾਅਦ ਫਿਰ ਇਹੀ ਭਰਮਾਰ ਜੇ ਚੁਫੇਰੇ ਦੇਖ ਸਕਦੇ ਹੋ ਤੁਸੀਂ, ਬੀ ਏ ਐਮ ਐਸ ਬੱਚੇ ਕਲੀਅਰ ਕਰਕੇ ਮੇਰੇ ਕੋਲ ਵੀ, ਮੇਰੇ ਯੂਨਿਟ 'ਚ ਵੀ, ਸਾਡੇ ਪੂਰੇ ਹਸਪੀਟਲ ਵਿੱਚ ਆ ਰਹੇ ਨੇ ਟ੍ਰੇਨਿੰਗ ਲੈਣ, ਜਾ ਕੇ ਸਿੱਧਾ ਕਲੀਨਿਕ ਖੋਲ ਰਹੇ ਨੇ।
ਜੀ। ਹੂੰ।
ਯਾਨੀ ਸ਼ੁਰੂਆਤੀ ਦੌਰ ਤੇ ਵੀ ਉਹਨਾਂ ਨੇ ਕੋਈ ਪੈਸੇ ਆਪਣੀ ਪੜ੍ਹਾਈ ਦੇ ਸਿਰਫ ਕੁਛ ਲੱਖ ਦੇ ਵਿੱਚ ਹੋ ਗਿਆ ਕਲੀਅਰ, ਨੰਬਰ ਬਹੁਤੇ ਲੈਣ ਦੀ ਲੋੜ ਨਹੀਂ ਤੁਹਾਨੂੰ ਕਿ ਟੌਪ ਲਈ ਲੜਨਾ, ਤੇ ਕਲੀਨਿਕ ਖੋਲ ਕੇ ਤੁਸੀਂ ਸਿੱਧਾ ਉਹ ਆਪਣੀ ਪੰਜ ਸੌ ਰੁਪਏ ਫੀਸ ਤੇ ਆਰਾਮ ਨਾਲ ਸ਼ੁਰੂ ਕਰ ਲੈਂਦੇ ਨੇ, ਬੜਾ ਵਧੀਆ ਫਲਰਿਸ਼ ਕਰਦੇ ਨੇ, ਲਾਈਨਾਂ ਲੱਗੀਆਂ, ਵਾਰੀ ਨਹੀਂ ਆਉਂਦੀ। ਤਾਂ ਕੌਣ ਕਰੇਗਾ ਫਿਰ? ਐਲੋਪੈਥੀ ਵੱਲ ਕਿਉਂ ਆਣਗੇ ਲੋਕ, ਆਯੁਰਵੈਦ ਵੱਲ ਜਾਣਗੇ। ਇਹੀ ਕਾਰਨ ਜੇ ਹੌਲੀ ਹੌਲੀ ਸਾਡੀ ਜਿਸ ਤਰੀਕੇ ਦੀ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਨਿਗਾਰ ਕਿ ਅਗਲਾ ਕਹਿੰਦਾ ਜੀ ਅੱਛਾ ਹੋਰ ਕੋਈ ਵੀ ਰਾਹ ਨਹੀਂ ਬਚਿਆ, ਚੰਗਾ ਭਾਈ ਫਿਰ ਟੈਸਟਾਂ ਰਾਹੀਂ ਕਮਿਸ਼ਨ ਖਾਂਦੇ ਆ, ਚੰਗਾ ਜੀ ਅਸੀਂ ਮੈਂ ਐਸ ਚੋਂ।
ਮਸਲਨ ਜਿਹੜਾ ਆਪੋਜੀਸ਼ਨ ਨੇ ਮੁੱਦਾ ਚੁੱਕਿਆ, ਕਿਉਂਕਿ ਆਪੋਜੀਸ਼ਨ ਡਾਕਟਰ ਸਾਹਿਬ ਇਸ ਵਾਰੀ ਸਟਰੋਂਗ ਹੈ, ਸ਼ਾਇਦ ਅੱਛੇ ਕੋਈ ਰੋਕ ਇਸ ਤੇ ਲੱਗੇ, ਕਿਉਂਕਿ ਬਹੁਤ ਮਾੜੇ ਹਾਲਾਤ ਨੇ। ਇਹ ਨੀਟ ਦੀ ਪ੍ਰੀਖਿਆ ਦੇ ਵਿੱਚ ਜਿਹੜੇ ਰਿਜ਼ਲਟ ਆਏ ਨੇ, ਕਨ੍ਹਈਆ ਕੁਮਾਰ ਨੇ ਇਸ਼ੂ ਉਠਾਇਆ, ਹੋਰ ਬਹੁਤ ਸਾਰੇ ਪ੍ਰਿਯੰਕਾ ਵਾਡਰਾ ਨੇ ਉਠਾਇਆ। ਇਹ ਮਤਲਬ ਕੋਈ ਸਿਆਸੀ ਮੁੱਦਾ ਨਹੀਂ, ਜਾਇਜ਼ ਮੁੱਦਾ ਕਿ ਸਮਥਿੰਗ ਬਹੁਤ ਜ਼ਿਆਦਾ ਰੋਂਗ ਹੋ ਰਿਹਾ। ਆਪਾਂ ਕੋਟਾ ਦੇ ਹਾਲਾਤ ਵੇਖਦੇ ਹਾਂ, ਸੁਸਾਈਡ ਰੇਟ ਇਹਨਾਂ ਜ਼ਹੀਨ ਦਿਮਾਗ ਬੱਚਿਆਂ 'ਚ ਕਿੰਨਾ ਵੱਧ ਰਿਹਾ, ਬਹੁਤ ਵੱਡੀ ਤਰਾਸਦੀ ਹੈ। ਮਾਪੇ ਧਾਹਾਂ ਮਾਰਦੇ ਨੇ, ਕਰੋੜਾਂ ਰੁਪਈਆ ਵੀ ਲਾ ਲੈਂਦੇ ਨੇ ਤੇ ਬੱਚੇ ਵੀ ਗਵਾ ਲੈਂਦੇ ਨੇ। ਤੇ ਡਾਕਟਰ ਸਾਹਿਬ, ਹੋਰ ਭਾਰਤ ਦੀ ਪੰਜਾਬ ਜਿਹੜੀ ਇਲੈਕਸ਼ਨ ਜਾਂ ਪੰਜਾਬ ਦੀ ਇਲੈਕਸ਼ਨ ਤੇ ਹੋਰ ਜਾਂਦੇ ਜਾਂਦੇ ਕੀ ਸੁਨੇਹਾ ਹੈ ਜੀ?
ਭਾਜੀ ਮੇਰਾ ਤਾਂ ਹਮੇਸ਼ਾ ਹੀ ਇੱਕੋ ਹੀ ਸੁਨੇਹਾ ਰਹਿੰਦਾ ਵੀ ਆਪਾਂ ਜੀ ਥੋੜਾ ਜਿਹਾ ਸੋਚਣ ਸਮਝਣ ਵਾਲਾ ਜਿਹੜਾ ਸੈਂਟਰ ਹੈ ਆਪਣਾ ਦਿਮਾਗ ਦਾ, ਉਹਨੂੰ ਰਵਾਂ ਕਰ ਲਈਏ।
ਹੂੰ
ਕਿਉਂ ਆਪਾਂ ਵਹਿਣ ਵਿੱਚ ਵਹਿ ਜਾਂਦੇ ਹਾਂ, ਇੱਕਦਮ ਭੜਕ ਜਾਣਾ, ਇੱਕਦਮ। ਅਹ, ਪੰਜਾਬੀਆਂ ਦੀ ਖੈਰ ਇਹ ਖਾਸੀਅਤ ਹੈ ਕਿ ਅਸੀਂ ਰਿਟੈਲੀਏਟ ਜ਼ਰੂਰ ਕਰਦੇ ਹਾਂ, ਪਰ ਰਤਾ ਕੁ ਜੇ ਇੱਕ ਸੈਕਿੰਡ ਸੋਚ ਕੇ ਉਹਨੂੰ ਰਿਟੈਲੀਏਟ ਕਰ ਲਈਏ ਕਿ ਇਹਦਾ ਅਹ, ਨਤੀਜਾ ਕਿਤੇ ਹੋਰ ਭਿਆਨਕ ਨਾ ਹੋ ਜਾਵੇ।
ਹੂੰ ਪਰ ਅੱਛੇ ਲੋਕ ਹੈ, ਲਾਂਭੇ ਹੋਈ ਜਾ ਰਹੇ ਨੇ।
ਤੇ
ਪਹਿਲਾਂ ਤੁਹਾਡੇ ਮਾਮਾ ਜੀ ਆਏ ਡਾਕਟਰ ਦਲਜੀਤ ਸਿੰਘ ਸਿੱਧਾ, ਉਹਨਾਂ ਦੀ ਰੂਹ ਨੂੰ ਇਸੇ ਪਾਰਟੀ 'ਚ ਆਏ, ਉਹਨਾਂ ਨੂੰ ਬੜੇ ਅਫਸੋਸ ਨਾਲ ਜਾਣਾ ਪਿਆ। ਵਰਲਡ ਦੇ ਮਸ਼ਹੂਰ ਪ੍ਰੋਮੀਨੈਂਟ ਪਰਸਨੈਲਿਟੀ ਡਾਕਟਰ ਦਲਜੀਤ ਸਿੰਘ ਲਾਂਭੇ ਹੋਏ ਇਸ ਤੋਂ, ਅੰਮ੍ਰਿਤਸਰ ਵਾਲੇ, ਹੈ ਨਾ। ਤੇ ਉਸ ਤੋਂ ਬਾਅਦ ਤੁਸੀਂ ਵੇਖੋ ਸਾਰੇ ਲੋਕ ਲਾਂਭੇ ਹੋ ਰਹੇ ਨੇ। ਚਲੋ ਆਪਣੇ ਤੇ ਡਾਕਟਰ ਜਿੱਤ ਗਏ ਨੇ ਪਟਿਆਲਾ ਤੋਂ, ਪਰ ਡਾਕਟਰ ਨਵਜੋਤ ਕੌਰ ਦੇ ਪਤੀ ਨਵਜੋਤ ਸਿੰਘ ਸਿੱਧੂ ਨੂੰ ਫਿਰ ਪਾਰਟੀ ਨੇ ਅਹੁਦਿਆਂ ਤੋਂ ਲਾਂਭੇ ਕਰ ਦਿੱਤਾ। ਡਾਕਟਰ ਬੰਦਿਆਂ ਦਾ ਸ਼ਾਇਦ ਕੰਮ ਨਹੀਂ ਸਿਆਸਤ 'ਚ, ਕਿਉਂ ਭੈਣ ਰਾਣੀ?
ਪਰ ਗੱਲ ਇਹ ਹੈ ਨਾ ਭਾਜੀ, ਅਹ ਕਮਲ ਦਾ ਫੁੱਲ ਖਿੜਦਾ ਵੀ ਤਾਂ ਚਿੱਕੜ 'ਚ ਹੀ ਹੈ।
ਹਾਂ,
ਜੇ ਕਿਸੇ ਨੇ ਚਿੱਕੜ ਨੂੰ ਸਾਫ਼ ਕਰਨਾ ਹੈ, ਪੈਰ ਤਾਂ ਵਿੱਚ ਪਾਣੇ ਪੈਂਦੇ ਨੇ। ਮੈਨੂੰ ਤਾਂ
ਨਹੀਂ, ਕਮਲ ਦਾ ਫੁੱਲ ਤਾਂ ਹੁਣ ਸਾਰਾ ਹੀ ਚਿੱਕੜ 'ਚ ਵੜਿਆ ਪਿਆ, ਉਹੀ ਤਾਂ ਸਿਆਪੇ ਛੇੜਦਾ
ਉਹ ਵੱਖਰਾ, ਨਹੀਂ ਨਹੀਂ ਮੈਂ ਪਾਰਟੀ ਸਿੰਬਲ ਨਹੀਂ ਸੀ ਕਹਿ ਰਹੀ।
ਪਾਰਟ।
ਨਹੀਂ ਨਹੀਂ ਬਿਲਕੁਲ ਨਹੀਂ, ਮੈਂ ਪਾਰਟੀ ਸਿੰਬਲ ਨਹੀਂ ਕਹਿ ਰਹੀ।
ਹਾਂ, ਨਹੀਂ ਉਹ ਠੀਕ ਹੈ, ਕਮਲ ਤਾਂ ਬਹੁਤ ਨਿਰਲੇਪ ਰਹਿੰਦਾ, ਗੁਰਬਾਣੀ 'ਚ ਵੀ ਆਇਆ ਹੈ ਨਾ, ਪੁੰਦਰੀਕ।
ਕਿ ਬਿਲਕੁਲ ਮੈਂ ਇਹ ਕਹਿਣਾ ਚਾਹ ਰਹੀ ਸੀ ਕਿ ਸਾਡੀ ਜਿਹੜੀ ਯੂਥ ਹੈ, ਤੁਸੀਂ ਮੈਨੂੰ ਇੱਕ ਪਹਿਲਾਂ ਵੀ ਕਿਹਾ ਸੀਗਾ, ਮੈਂ ਪਿਛਲੀ ਗੱਲ ਤੇ ਹੁਣ ਦੋਨਾਂ ਨੂੰ ਇਕੱਠਾ ਹੀ ਜੋੜਦੀ ਹਾਂ ਕਿ ਇਹ ਸਾਡਾ ਯੂਥ, ਉਹਦੀ ਐਨਰਜੀ ਚੈਨਲਾਈਜ਼ ਹੋ ਕੇ ਅਸੀਂ ਉਹਨਾਂ ਨੂੰ ਕਿਤੇ ਸਹੀ ਸੇਧ ਦੇ ਸਕੀਏ, ਉਹਨਾਂ ਦੇ ਹੱਥ ਅਗਲੀ ਵਾਗਡੋਰ ਆਏ ਜਿਹੜੀ ਇੱਕ ਨਵਾਂ ਭਾਰਤ ਸਿਰਜਣ ਵੱਲ ਤੁਰਨ, ਕਿ ਅਸੀਂ ਇਹਦੇ ਵਿੱਚ ਸਮੁੱਚੇ ਤੌਰ ਤੇ, ਯਾਨੀ ਜਿਹੜੀ ਹਰ ਚੀਜ਼ ਜਣੇ ਲਈ ਭਲਾ ਹੋਵੇ ਕਿ ਇੱਥੇ ਹੀ ਅਸੀਂ ਰੁਜ਼ਗਾਰ ਵੀ ਪੈਦਾ ਕਰ ਸਕੀਏ, ਇੱਥੇ ਹੀ ਅਸੀਂ ਹੋਰ ਜਿਹੜੇ ਵਿਕਸਿਤ ਮੁਲਕਾਂ ਦੇ ਬਰਾਬਰੀ ਦੀ ਅਸੀਂ ਖੋਜ ਲਿਆ ਸਕੀਏ ਅੰਤਰਰਾਸ਼ਟਰੀ ਪੱਧਰ ਦੀ, ਇੱਥੇ ਹੀ ਅਸੀਂ ਆਪਣੀ ਉਪਜ ਸ਼ੁਰੂ ਕਰੀਏ।
ਹੂੰ ਹੂੰ ਜੀ।
ਸਾਰੇ ਪਾਸਿਓਂ ਜਦੋਂ ਸਮੁੱਚੇ ਰੂਪ ਇੱਕ ਇੱਕ ਸਾਡਾ ਯੂਥ ਆਪਣੀ ਐਨਰਜੀ ਚੈਨਲਾਈਜ਼ ਕਰਕੇ ਤੁਰੇਗਾ, ਜਿਹਦੇ ਵਿੱਚ ਕਿਤੇ ਹੀ ਜ਼ਿਕਰ ਨਾ ਹੋਵੇ ਧਰਮ ਦਾ, ਜਾਤ ਪਾਤ ਦਾ, ਊਚ ਨੀਚ ਦਾ, ਉਹ ਸਾਡੇ ਅੰਦਰ ਨਾਲ ਹੈ।
ਬਿਲਕੁਲ। ਹੂੰ
ਬਾਹਰੋਂ ਜੇ ਅਸੀਂ ਇਕੱਠੇ ਹੋ ਕੇ ਸਾਡਾ ਜੇ ਇਹ ਨੌਜਵਾਨ, ਅਗਲੀ ਨੌਜਵਾਨ ਪੀੜ੍ਹੀ ਸਾਡੀ ਜੇ ਇਹ ਇੰਨੀ ਕੁ ਸਿੱਖਿਆ ਲੈ ਜਾਵੇ ਕਿ ਭਾਈ ਜੇ ਇੱਕ ਨਹੀਂ ਇੱਧਰ ਨਹੀਂ ਹੋਇਆ ਛੱਡ ਦਿਓ, ਇੱਕ ਲੱਖ ਹੋਰ ਥਾਵਾਂ ਨੇ ਜਿੱਥੇ ਆਪਾਂ ਜਾ ਸਕਦੇ ਹਾਂ।
ਜੀ।
ਇਕੱਲਾ ਡਾਕਟਰ ਇੰਜੀਨੀਅਰ ਨਹੀਂ ਹੈ, ਤੁਸੀਂ ਟੌਪ ਦੇ ਫੋਟੋਗ੍ਰਾਫਰ, ਟੌਪ ਦੇ ਰਿਸਰਚਰ, ਤੁਸੀਂ ਮੀਡੀਆ ਪਰਸਨਲ ਟੌਪ ਦੇ, ਤੁਸੀਂ ਹੋਰ ਅਣਗਿਣਤ ਚੀਜ਼ਾਂ ਨੇ ਜਿਸ ਪਾਸੇ ਜਾ ਕੇ ਇੱਕ ਨਵੀਂ ਖੇਤੀਬਾੜੀ ਦੀ ਖੋਜ ਸ਼ੁਰੂ ਕਰ ਲਓ ਜੀ।
ਹੂੰ ਹੂੰ
ਕੋਈ ਅੰਤ ਹੀ ਨਹੀਂ, ਆਪਾਂ ਕੋਲ ਕੋਈ ਰੋਕ ਟੋਕ ਨਹੀਂ, ਤੁਸੀਂ ਆਪਣੀ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਇੰਨੀ ਕੁ ਸਿਰਫ ਆਪਣੇ ਬੱਚਿਆਂ ਨੂੰ ਸੇਧ ਦੇ ਦਈਏ ਤਾਂ ਆਪਾਂ ਵਾਕਈ ਕੁਝ ਬਦਲਾਅ ਲਿਆ ਸਕਾਂਗੇ। ਪਰ ਸਾਨੂੰ ਅਲਟੀਮੇਟਲੀ ਪੋਲਿਟਿਕਸ ਪੋਲਿਟਿਕਸ 'ਚ ਵਾੜਨਾ ਤਾਂ ਬੱਚਿਆਂ ਨੂੰ ਪਏਗਾ। ਸਫਾਈ ਉਸ ਥਾਂ ਤੇ ਬਹੁਤ ਜ਼ਿਆਦਾ ਲਾਜ਼ਮੀ ਜੇ ਲੋਕਾਂ ਲਈ ਇਸ ਵੇਲੇ, ਇਹ ਨਹੀਂ ਕਿ ਪਹਿਲਾਂ ਨਹੀਂ ਸਨ, ਪਰ ਹੁਣ ਤਬਦੀਲੀ ਜ਼ਰੂਰ ਭਾਸਦੀ ਜੇ, ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬੜੀ ਸੀਰੀਅਸਲੀ ਇਸ ਪਾਸੇ ਸੋਚਣਾ ਪਏਗਾ।
ਅੱਛੇ ਲੋਕ ਹੂੰ ਜ਼ਰੂਰੀ ਹੈ। ਹੂੰ
ਤੇ ਦੂਜਾ ਕਾਨੂੰਨ ਵਾਲੇ ਪਾਸੇ ਇਹ ਜਾਣਾ ਜ਼ਰੂਰੀ ਜੇ ਸਾਡੇ ਬੱਚਿਆਂ ਦਾ, ਕਿ ਜਿਹੜਾ ਨਵੇਂ ਕਾਨੂੰਨ ਘੜ ਕੇ ਜਿਹੜੇ ਕਿ ਲੋਕ ਪੱਖੀ ਹੋਣ ਉਹਨਾਂ ਨੂੰ ਲਿਆਉਣ, ਇਹ ਬਹੁਤ ਸਮੇਂ ਦੀ ਲੋੜ ਜੇ।
ਜੀ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਹਰਸ਼ਿੰਦਰ ਕੌਰ ਭੈਣਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਹਰਸ਼ਿੰਦਰ ਕੌਰ ਜੋ ਵੱਖ-ਵੱਖ ਮਸਲਿਆਂ ਤੇ ਬੜੀ ਬੇਬਾਕੀ ਨਾਲ ਬੋਲਦੇ ਨੇ। ਬਿਲਕੁਲ ਸਾਨੂੰ ਬਹੁਤ ਸਾਰੀਆਂ ਗੱਲਾਂ ਸਮਝ ਨਹੀਂ ਆਉਣੀਆਂ ਨੇ। ਵਕਤ ਵਿਚਾਰੇ ਸੋ ਬੰਦਾ ਸੋਈ, ਜਿਸ ਤਰ੍ਹਾਂ ਦੀ ਸਥਿਤੀ ਹੋਈ ਹੈ ਇਸ ਵਾਰੀ ਮੈਂ ਪਾਰਲੀਮੈਂਟ ਦੇ ਵਿੱਚ ਜਿਹੜੇ ਅਪਰਾਧੀ ਸੱਜਣ ਨੇ ਉਹਨਾਂ ਦੀ ਤਾਦਾਦ ਵਧੀ ਹੈ ਪਹਿਲਾਂ ਦੇ ਨਾਲੋਂ, ਕਰੋੜਪਤੀਆਂ ਦੀ ਤਾਦਾਦ ਵਧੀ ਹੈ। ਸਿਆਸਤ ਦੇ ਵਿੱਚ ਅੱਛੇ ਲੋਕ ਦਰਕਨਾਰ ਕਰ ਦਿੱਤੇ ਗਏ ਨੇ, ਲਾਂਭੇ ਕਰ ਦਿੱਤੇ ਗਏ ਨੇ। ਸੋ ਜਿਸ ਤਰ੍ਹਾਂ ਇਹ ਵਰਤਾਰਾ ਪੰਜਾਬ ਦੇ ਵਿੱਚ ਚੱਲ ਰਿਹਾ, ਅਸੀਂ ਇਮੋਸ਼ਨ ਦੇ ਆਧਾਰ ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਚੁਣ ਲੈਂਦੇ ਹਾਂ। ਸਾਰੀਆਂ ਪਾਰਟੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾ ਸਕਦਾ, ਕੋਈ ਕੁਆਲੀਫਿਕੇਸ਼ਨ ਨਹੀਂ, ਕੋਈ ਬੈਕਗਰਾਉਂਡ ਨਹੀਂ, ਬਸ ਲੱਲਾ ਲਾਲਾ ਹੋ ਗਈ ਜਿੱਧਰ ਉੱਧਰ ਹੀ ਜਿਹੜਾ ਹੈਗਾ ਵੋਟਾਂ ਭੁਗਤਾ ਦਿੱਤੀਆਂ। ਤੇ ਬਾਅਦ ਦੇ ਵਿੱਚ ਅਸੀਂ ਖਾਸ ਕਰਕੇ ਪੰਜਾਬੀ ਲੁੱਟੇ ਖੁੱਟੇ ਮਹਿਸੂਸ ਕਰਦੇ ਹਾਂ। ਸਾਡੀ ਜਿਹੜੀ ਫਿਤਰਤ ਹੈ, ਮੈਂ ਅਕਸਰ ਇੱਕ ਗੱਲ ਕੋਟ ਕਰਦਾ, ਇਹ ਤਾਂ ਅਖਾਣ ਹੀ ਬਣ ਜਾਣਾ ਕਿ ਟੋਏ ਤੋਂ ਟੀਸੀ ਤੇ ਟੀਸੀ ਤੋਂ ਟੋਆ, ਇਹ ਪੰਜਾਬੀਆਂ ਦੀ ਫਿਤਰਤ ਹੋ ਗਈ ਹੈ। ਅਸੀਂ ਆਪਣੇ ਰੋਲ ਮਾਡਲ ਨਿੱਤ ਦਿਨ ਬਦਲਦੇ ਹਾਂ। ਸਾਡੇ ਰੋਲ ਮਾਡਲ ਮਹਾਨ ਗੁਰੂ, ਪੀਰ, ਫਕੀਰ, ਰਹਿਬਰ ਹੋਣੇ ਚਾਹੀਦੇ ਨੇ, ਪਰ ਸਾਡੇ ਰੋਲ ਮਾਡਲ ਕੀ ਨੇ? ਨਿੱਤ ਦਿਨ ਅਸੀਂ ਵੇਖਦੇ ਹਾਂ ਅਸੀਂ ਕਿਹਨਾਂ ਲੋਕਾਂ ਨੂੰ ਪ੍ਰਮੋਟ ਕਰ ਰਹੇ ਹਾਂ, ਕਿਹਨਾਂ ਲੋਕਾਂ ਦੀ ਗੱਲ ਦੀ ਟੀ ਆਰ ਪੀ ਜਾਂਦੀ ਹੈ। ਸੋ ਇਸ ਕਰਕੇ ਕੁਛ ਜਿਹੜੇ ਨੇ I T cell ਨੇ, ਜਿਹੜੀਆਂ ਸਾਡੀਆਂ ਨੈਗੇਟਿਵ ਗੱਲਾਂ ਨੂੰ ਬਹੁਤ ਉਭਾਰਦੇ ਨੇ। ਇਸ ਕਰਕੇ ਸਾਡਾ ਬਹੁਤਾ ਮੀਡੀਆ ਵੀ ਨੈਗੇਟਿਵ ਗੱਲਾਂ, ਜਿਵੇਂ ਹੁਣ ਇਹ ਲੜਕੀ ਹੈ, ਇਸ ਨੂੰ ਇੱਕ ਪਾਸੇ ਪੰਜਾਬ ਦੀ ਸ਼ੇਰਨੀ ਬਣਾ ਰਹੇ ਨੇ, ਦੂਸਰੇ ਕੰਗਣਾ ਨੂੰ ਸ਼ੇਰਨੀ ਬਣਾ ਰਹੇ ਨੇ। ਹੁਣ ਗਊ ਸ਼ੇਰ ਵਾਲਾ ਜਿਹੜਾ ਇਹ ਸਿਲਸਿਲਾ ਅਜਿਹਾ ਹੋਏਗਾ ਕਿ ਇਹਦੇ 'ਚ ਤਿਕੜਮਬਾਜ਼ੀ ਵਾਲੇ ਲੋਕ ਫੇਰ ਕਿਤੇ ਨਾ ਕਿਤੇ ਪੰਜਾਬ ਨੂੰ ਠਿੱਬੀ ਲਾਉਣਗੇ। ਸੋ ਇਸ ਕਰਕੇ ਇਹ ਜਿਹੜਾ ਵਰਤਾਰਾ ਨਾ, ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਆਪਾਂ ਰੇਡੀਓ ਤੇ ਲਾਈਵ ਹੁੰਦੇ ਹਾਂ ਤੇ ਆਪਣੇ ਇਹਨਾਂ ਰੇਡੀਓ ਪ੍ਰੋਗਰਾਮਾਂ ਦੇ ਤੇ ਇਹਨਾਂ ਵੀਡੀਓ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ 'ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ 'ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣਾ ਦੋਸਤ Parminder Singh Tiwana ਨੂੰ ਦੇਵਾ ਆਗਿਆ। ਪ੍ਰੋਗਰਾਮ ਚੰਗਾ ਲੱਗਿਆ, ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।